ਜੀ ਕਰਦਾ ਹੋਵੇ ਕੁਛ ਨਾ ਤੇ ਪਾ ਕੇ ਰੋਟੀ ਜੀ ਤੇ ਇਹਦਾ ਦੇ ਕੇ ਤੇ ਕੰਮ ਨਿਬੇੜਦਾ ਹੈ। ਇਹ ਨਿੱਕੀ ਹੁੰਦੀ ਜਿਉਂ ਜੰਮੀ, ਮੇਰੇ ਵਾਸਤੇ ਸਿਆਪਾ ਰੱਖਿਆ ਸੀ। ਗਲ ਨਾਲ ਮੈਂ ਕੀ ਲਾਵਾਂ? ਹੋਵੇ ਮੇਰੀ ਆਪਣੀ ਤੇ ਮੈਂ ਲਾ ਲਾਂ ਗਲ ਨਾਲ, ਇਹਨੂੰ ਮੈਂ ਕੀ ਗਲ ਲਾਵਾਂ? ਇਹਦਾ ਤਾਂ ਸਿਆਪਾ ਹੀ ਨਿਬੜ ਜੇ ਤੇ ਚੰਗੀ ਗੱਲ ਵਾ। ਆਹ, ਮੇਰੀ ਵੀ ਜਾਨ ਸੌਖੀ ਹੋਵੇ। ਆਹ, ਤੀਜੇ ਦਿਨ ਆ ਜਾ, ਇਹਨੂੰ ਵੇਖ ਲਾ, ਆ ਜਾ, ਆਹ ਕਰਦੀ ਆ, ਮੈਂ ਬੈਠੀ ਰਵਾਂ ਇਹਦੇ ਸਰਾਣੇ। ਆਹ, ਇਹਦਾ ਤੇ ਕੁਛ ਨਹੀਂ ਮੁੱਕਦਾ ਹੈਗਾ ਇਹਦਾ। ਕਰਾਂ ਤੇ ਕਰਾਂ ਮੈਂ ਕੀ? ਆਹ, ਪਵਾੜਾ ਪਿਆ ਮੇਰੇ ਭਾ ਦਾ ਵੱਖਰਾ ਹੀ ਏ।
ਮੰਮੀ, ਕਿਹੜੀ ਕਹਾਣੀ ਸੁਣਾਈ ਤੁਸੀਂ ਮੈਨੂੰ?
ਕੋਈ ਨਹੀਂ, ਮੈਂ ਸੁਣਾਈ ਸੀ ਵੀ ਸੌਂ ਜਾ।
ਮੈਂ ਹੁਣੇ ਥੋੜੇ ਸੌ ਜਾਣਾ ਵਾ। ਹਜੇ ਤੇ ਮੈਂ ਖੇਡਣਾ, ਖੇਡ ਕੇ ਸੌਣਾ ਵਾ।
ਅੱਛਾ, ਖੇਡਣ ਜਾਣਾ ਹਜੇ ਤੂੰ?
ਨਾ।
ਠੀਕ ਆ, ਸੌਣਾ ਨਹੀਂ ਹਜੇ ਤੂੰ? ਠੀਕ ਆ, ਰੋਟੀ ਨਹੀਂ ਖਾਣੀ?
ਰੋਟੀ ਤੇ ਮੰਮੀ ਮੈਂ ਖਾਦਾ ਪੀਜ਼ਾ ਹੁਣੇ।
ਅੱਛਾ, ਪੀਜ਼ਾ ਖਾਦਾ ਵਾ?
ਹਾਂ।
ਅੱਛਾ, ਰੋਟੀ ਦੀ ਪਛਾਣ ਭੁੱਲ ਗਈ ਤੈਨੂੰ।
ਤੇ ਤੁਸੀਂ ਨਹੀਂ ਖਾਦਾ ਪੀਜ਼ਾ?
ਨਾ, ਨਹੀਂ, ਮੈਂ ਨਹੀਂ ਖਾਦਾ। ਤੂੰ ਜਿਆ ਕੀ ਖਾਣ ਨੂੰ? ਕਦੇ ਬਰਗਰ ਖਾ ਲਿਆ, ਕਦੇ ਪੀਜ਼ਾ ਖਾ ਲਿਆ, ਕਦੇ ਕੁਛ ਖਾ ਲਿਆ। ਕੰਮ ਤਾਂ ਤੈਨੂੰ ਕੋਈ ਹੈ ਨਹੀਂਗਾ।
ਮੰਮੀ, ਜਦੋਂ ਆ ਲਾਗੇ ਆਉਂਦਾ ਨਾ ਚੋਰ ਜਿਹਾ, ਉਦੋਂ ਤੁਸੀਂ ਗੁੱਸੇ ਆਏ ਹੋ ਜਾਂਦੇ ਮੇਰੇ ਨਾਲ, ਉਦੋਂ ਤੁਹਾਨੂੰ ਗੁੱਸਾ ਚੜਾ ਦਿੰਦਾ ਏ।
ਭੈਣ ਜੀ, ਭੈਣ ਜੀ, ਮੇਰੀ ਗੱਲ ਸੁਣਿਓ।
ਹਾਂਜੀ, ਦੱਸੋ ਭੈਣ ਜੀ, ਕੀ ਗੱਲ ਵਾਜਾਂ ਮਾਰਨ ਡਏ ਜੇ?
ਮੈਂ ਨਾ ਕਿੰਨੇ ਦਿਨਾਂ ਦੀ ਸੋਚਣ ਡਈ ਹਾਂ ਵੀ ਗੱਲ ਇੱਕ ਖੋਲ ਹੀ ਦਵਾਂ।
ਕਿਹੜੀ ਗੱਲ ਖੋਲਣੀ ਜੇ?
ਉਹ ਜਿਹੜਾ ਤੁਹਾਨੂੰ ਪਰਛਾਵਾਂ ਜਿਹਾ ਨਹੀਂ ਪੈਂਦਾ।
ਹਾਂਜੀ ਹਾਂਜੀ।
ਉਹ ਪਰਛਾਵਾਂ ਇਦਾਂ ਵਾ ਵੀ ਇਹਦੀ ਮਾਂ ਮਰ ਗਈ ਸੀ ਨਿੱਕੀ ਹੁੰਦੀ ਦੀ।
ਇਹਦੀ ਮਾਂ ਮਰ ਗਈ ਤੇ ਤੁਸੀਂ ਮਾਂ ਨਹੀਂ ਇਹਦੇ?
ਨਹੀਂ, ਮੈਂ ਮਾਂ ਇਹਦੀ ਦੂਜੀ ਮਤਰੇਈ ਮਾਂ ਵਾ।
ਮਤਰੇਈ ਮਾਂ ਜੇ?
ਹਾਂਜੀ, ਤੇ ਇਹਦੀ ਮਾਂ ਮਰ ਗਈ ਨਿੱਕੀ ਹੁੰਦੀ।
ਤੇ ਸਾਨੂੰ ਉਦੋਂ ਤਾਂ ਦੱਸਿਆ ਨਹੀਂ ਕਿਸੇ ਨੇ ਜਦੋਂ ਇਹ ਵਿਆਹ ਕੀਤਾ ਸੀ।
ਚਲੋ ਉਹ ਫਿਰ ਕਈ ਪਰਦੇ ਰੱਖਣੇ ਪੈਂਦੇ ਆ ਘਰਾਂ ਦੇ।
ਅੱਛਾ।
ਤੇ ਉਹ ਤਾਂ ਹੁਣ ਪਰਛਾਵਾਂ ਪਿਆ ਤਾਂ ਮੈਨੂੰ ਗੱਲ ਤੁਹਾਡੀ ਖੋਲਣੀ ਪਈ ਆ।
ਅੱਛਾ।
ਤੇ ਇਹ ਪਰਛਾਵਾਂ ਪੈਂਦਾ ਵਾ ਇਹਦੀ ਮਾਂ ਦਾ।
ਮਾਂ ਜੀ ਦਾ ਤਾਂ ਉਹ ਇੱਧਰ ਕਿਉਂ ਕੀ ਲੈਣ ਆਉਂਦੀ ਹੈ?
ਪਤਾ ਕੀ ਗੱਲ, ਇਹ ਖਹਿੜਾ ਕਰਦੀ ਸੀ ਮੇਰਾ ਵੀ ਬਥੇਰਾ।
ਅੱਛਾ।
ਤੇ ਮੈਂ ਤੇ ਕਰਾ ਲਿਆ ਪਾ।
ਠੀਕ ਹੈ।
ਛੱਡਦੀ ਨਹੀਂ ਖਹਿੜਾ ਸਾਡਾ, ਮੈਂ ਤੇ ਕੀਲ ਲਈ ਆ।
ਅੱਛਾ।
ਤੇ ਹੁਣ ਇਹ ਤੁਹਾਡੇ ਤੇ ਤਾਂ ਪਰਛਾਵਾਂ ਪਾਉਂਦੀ, ਪਰ ਇਹ ਕੀਲੀ ਆ, ਕਰਨਾ ਨੇ ਤੁਹਾਨੂੰ ਕੱਖ ਨਹੀਂ ਓਦਾਂ।
ਠੀਕ ਹੈ।
ਐਵੇਂ ਨਾ ਡਰੋ।
ਨਹੀਂ ਨਹੀਂ, ਮੈਂ ਕਾਹਨੂੰ ਡਰਨਾ ਵਾ।
ਹਾਂ।
ਪਰ ਇੱਕ ਗੱਲ ਆ, ਜੇ ਪਰਛਾਵਾਂ ਪੈਂਦਾ ਤਾਂ ਤੁਸੀਂ ਫਿਰ ਮੈਨੂੰ ਉਦੋਂ ਦਾ ਕਿਉਂ ਨਹੀਂ ਦੱਸਿਆ? ਜਦੋਂ ਮੈਂ ਤੁਹਾਨੂੰ ਪੁੱਛਦੀ ਹੁੰਦੀ ਆ ਵੀ ਭੈਣ ਜੀ ਮੈਨੂੰ ਪਰਛਾਵਾਂ ਪੈਂਦਾ, ਭੈਣ ਜੀ ਮੈਨੂੰ ਪਰਛਾਵਾਂ ਪੈਂਦਾ, ਮੈਂ ਤੁਹਾਨੂੰ ਦੱਸ ਦਿੰਦੀ ਆ, ਤੇ ਤੁਸੀਂ ਉਦੋਂ ਦਾ ਕਿਉਂ ਨਹੀਂ ਮੈਨੂੰ ਦੱਸਿਆ ਫਿਰ?
ਮੈਂ ਆਖਿਆ ਵੀ ਇਹਨੇ ਕਰਨਾ ਤੇ ਕੱਖ ਨਹੀਂਗਾ। ਮੈਂ ਤੁਹਾਨੂੰ ਤਾਂ ਜੋ ਆਂਦੀ ਨਾ, ਨਾ ਡਰੋ, ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ। ਤੁਸੀਂ ਮੇਰੀ ਗੱਲ ਵੱਲ ਧਿਆਨ ਨਹੀਂ ਦਿੰਦੇ ਉਦੋਂ। ਮੈਨੂੰ ਪਤਾ ਨਾ ਇਹਨੇ ਕੁਛ ਨਹੀਂਗਾ ਕਰਨਾ ਹੈਗਾ।
ਪਰ ਹੁਣ ਤੁਹਾਨੂੰ ਪਤਾ ਮੈਨੂੰ ਵਿਚਲੀ ਗੱਲ ਦਾ ਕੀ ਪਤਾ ਸੀ, ਮੈਂ ਤਾਂ ਡਰਦੀ ਆ ਵੀ ਪਤਾ ਨਹੀਂ ਕੌਣ ਵਾ।
ਹਾਂ, ਆਹੋ, ਮੈਂ ਕਿਹਾ ਚੱਲ ਇਹ ਤੇ ਅੱਗੇ ਠੀਕ ਨਹੀਂ ਤੇ ਇਹ ਪਰਛਾਵੇਂ ਇਹਨਾਂ ਨੂੰ ਕਿਤੇ ਬਿਮਾਰ ਪੈ ਜਾਣ, ਮੈਂ ਸੱਚ ਦੱਸ ਹੀ ਦਵਾਂ ਤੁਹਾਨੂੰ।
ਚਲ ਆਹ ਤਾਂ ਵਧੀਆ ਕੀਤਾ ਦੱਸ ਦਿੱਤਾ ਤੁਸੀਂ ਸੱਚ। ਤੇ ਪਰ ਮੈਂ ਇੱਕ ਗੱਲ ਸੋਚਦੀ, ਜਦੋਂ ਅਸੀਂ ਸਾਬੀ ਨੂੰ ਵਿਆਹੁਣ ਗਏ ਉਦੋਂ ਤੁਸੀਂ ਕਿਉਂ ਨਹੀਂ ਸਾਰੀਆਂ ਗੱਲਾਂ ਕੀਤੀਆਂ?
ਆਹੋ, ਫਿਰ ਤੈਨੂੰ ਪਤਾ ਮਤਈ ਮਾਂ ਮਤਈ ਹੁੰਦੀ ਆ।
ਤੇ ਪਰ ਸੱਚ ਤਾਂ ਦੱਸਣਾ ਚਾਹੀਦਾ ਹੈ ਵੀ ਮੈਂ ਇਹਦੀ ਦੂਸਰੀ ਮਾਂ ਵਾਂ, ਇਹਦੀ ਪਹਿਲੀ ਮਾਂ ਮਰ ਗਈ ਆ ਜਾਂ ਆਹ ਗੱਲ ਵਾ। ਫਿਰ ਵੀ ਜਦੋਂ ਰਿਸ਼ਤਾ ਕਰਨਾ ਹੁੰਦਾ ਬੰਦੇ ਨੂੰ ਸਾਰਾ ਕੁਝ ਦੱਸਣਾ। ਸਾਨੂੰ ਤਾਂ ਕਿਸੇ ਨੇ ਕੁਝ ਦੱਸਿਆ ਨਹੀਂ, ਸਾਨੂੰ ਕਹਿੰਦੇ ਤੁਸੀਂ ਮੰਮੀ ਜੇ।
ਪਤਾ ਕੀ ਗੱਲ ਵਾ, ਇਹ ਵੀ ਫਿਰ ਨਿੱਕੇ ਹੁੰਦੇ
ਆਹੋ, ਤੇ ਪਾਪਾ ਇਹਦੇ ਉਦਾਂ ਚਲੇ ਗਏ ਵੀ ਬਾਹਰੋਂ ਮੁੜ ਕੇ ਆਏ ਨਹੀਂ ਤੇ ਤੁਸੀਂ ਕੀਤਾ ਸਾਰਾ ਕੁਝ।
ਫਿਰ ਇਹ ਸੀ ਨਾ, ਇਹ ਫਿਰ ਪਾਲੀ ਜੂ ਮੈਂ ਸੀ ਤੇ ਤੁਹਾਨੂੰ ਤਾਂ ਨਹੀਂ ਮਹਿਸੂਸ ਹੋਇਆ, ਤੇ ਮੈਂ ਜਿਹੜਾ ਪੜਦਾ ਪੜਦਾ ਹੀ ਰਹਿਣ ਦੇ।
ਪਰ ਹੁਣ ਤਾਂ ਪਰਦਾ ਖੁੱਲ੍ਹ ਹੀ ਗਿਆ ਨਾ ਫਿਰ।
ਇਹ ਫਿਰ ਹੁਣ ਇਹ ਮਗਰ ਖਹਿੜਾ ਕੀਤਾ ਨਾ ਤੇ ਪਰਛਾਵਾਂ ਪੈਣ ਕਰਕੇ ਫਿਰ ਪਰਦਾ ਖੁੱਲਾ। ਆਹੋ, ਤੇ ਬਾਕੀ ਤੁਹਾਨੂੰ ਵੀ ਸਾਰੀਆਂ ਗੱਲਾਂ ਦਾ ਪਤਾ ਹੀ ਹੈ ਜਿਹੜੀਆਂ ਗੱਲਾਂ।
ਇਹ ਕਿਤੇ ਸੁੱਖ ਦਾ ਤਾਂ ਨਹੀਂ ਖਹਿੜਾ ਖੁੜਾ ਕਰਦੀ?
ਉਹ ਨਹੀਂ ਨਹੀਂ, ਖਹਿੜਾ ਨਹੀਂ ਉਹਨੇ ਕਰਨਾ ਕੋਈ ਵੀ, ਇਹਦਾ ਵੀ ਨਹੀਂ ਕਰਨਾ।
ਮੈਂ ਫਿਰ ਵੀ ਮਾਂ ਵਾਂ, ਧੀ ਦਾ ਕਰੇਗਾ ਨਾ।
ਆਹੋ, ਨਹੀਂ ਨਹੀਂ, ਇਹੋ ਜਿਹੀ ਡਰਨ ਵਾਲੀ ਗੱਲ ਕੋਈ ਨਹੀਂ ਗੀ।
ਹਾਂ,
ਤੇ ਨਹੀਂ ਨਹੀਂ, ਬਾਕੀ ਤੁਹਾਨੂੰ ਪਤਾ ਹੀ ਵੀ ਸਾਡੀ ਕੀ ਕੁੰਡੀ ਰਲੀ ਸੀ ਆਪੋ 'ਚ।
ਉਹ ਤੇ ਹੈ ਹੀ ਹੈ ਫਿਰ, ਉਹ ਤਾਂ ਹੀ ਰਲੀ ਹੈ ਨਾ ਫਿਰ।
ਆਹੋ,
ਮੈਂ ਅੱਗੇ ਕਿਤੇ ਸੋਚਣ ਡਈ ਹਾਂ ਮਨ 'ਚ, ਮੈਂ ਆਖਣ ਡਈ ਹਾਂ ਵੀ ਚਲੋ ਮੈਂ ਤੇ ਸੱਸ, ਮੇਰਾ ਤੇ ਕੰਮ ਬਣਦਾ ਵਾ, ਤੇ ਪਰ ਤੁਸੀਂ ਵੀ ਮਾਂ ਹੋ ਕੇ ਕੰਮ ਕਰਦੇ।
ਹਾਂ, ਹੂੰ,
ਹੁਣ ਮੈਨੂੰ ਪਤਾ ਲੱਗਾ ਵੀ ਆਹ ਗੱਲ ਨਹੀਂ।
ਹਾਂ,
ਚੱਲ ਭੈਣ ਜੀ ਛੱਡੋ ਹੁਣ, ਜੋ ਹੋ ਗਿਆ ਹੋ ਗਿਆ ਆ, ਹੁਣ ਕੀ ਕਰ ਸਕਦੇ ਆ, ਕੋਈ ਗੱਲ ਨਹੀਂ।
ਚਲੋ ਠੀਕ ਆ, ਬਹੁਤ ਹੀ
ਹਾਂ ਹਾਂ, ਚਲੋ ਠੀਕ, ਤੁਸੀਂ ਵੇਖੋ ਸੁੱਖ ਵੱਲ।
ਮੈਂ ਵੇਖਾਂ ਭਲਾ ਉਹਨੂੰ ਸੁੱਖ ਨੂੰ ਵੇਖਾਂ।
ਹਾਂ, ਵੀ ਹੁਣ ਕਿੱਡੀ ਮਚਲੀ ਬਣੀ ਆ। ਮੈਂ ਅੱਗੇ ਸੋਚਦੀ ਹਾਂ ਵੀ ਜੇ ਇਹਦੀ ਸਕੀ ਮਾਂ ਹੁੰਦੀ ਤਾਂ ਉਹ ਇਹ ਕੰਮ ਥੋੜਾ ਕਰਦੀ ਵੀ ਹਾਂ ਧੀ ਦੇ ਪੈਸੇ ਖਾਂਦੀ ਜਾਂ ਕਿੱਦਾਂ ਵੀ ਆ। ਹੁਣ ਮੈਨੂੰ ਪਤਾ ਲੱਗਾ ਵੀ ਇਹ ਮਤਰਈ ਆ, ਫਿਰ ਮਤਰਈ ਨੇ ਤੇ ਮਤਰਈਆਂ ਵਾਲੇ ਕੰਮ ਕੀਤੇ, ਤਾਂ ਹੀ ਫਿਰ ਆਹ ਕੰਮ ਨਾਲ ਕਰਾਉਂਦੀ ਸੀ ਸਾਡੇ ਨਾਲ, ਸਾਰਿਆਂ ਨੂੰ ਪਤਾ ਸੀ ਤੇ ਸਾਰੇ ਨਾਲ ਕੰਮ ਕਰਾਉਂਦੀ ਸੀ। ਜੇ ਆਪਣੀ ਹੁੰਦੀ ਤਾਂ ਉਹ ਤਾਂ ਕਦੀ ਵੀ ਨਾ ਕਰਨ ਦਿੰਦੀ ਇਹੋ ਜਿਹੇ ਕੰਮ ਵੀ ਹਾਂ ਮੇਰੀ ਧੀ ਦੇ ਇੱਦਾਂ ਨਾਲ ਤੁਸੀਂ ਇੱਦਾਂ ਕਰਦੇ ਜੇ ਮੇਰੀ ਧੀ ਦਾ। ਮਤਰਈ ਤੇ ਤਾਂ ਹੀ ਸਾਰੇ ਨੇ ਕੰਮ ਕਰਾਏ ਪੈਸੇ ਖਾਣ ਦੀ ਮਾਰੀ ਨੇ।
ਬੈਠੀ ਆ?
ਆ ਮੰਮੀ ਬੈਠੀ ਆਂ।
ਖਾਣਾ ਕੁਛ?
ਨਹੀਂ, ਮੈਨੂੰ ਭੁੱਖ ਨਹੀਂ ਲੱਗੀ, ਮੈਂ ਨਹੀਂ ਖਾਣਾ ਕੁਛ ਵੀ।
ਕੀ ਗੱਲ ਆ, ਅੱਜ ਬੜੀ ਚੁੱਪ ਚੁੱਪ ਵਾ, ਕੀ ਗੱਲ ਆ? ਅੱਜ ਕੋਈ ਫੋਨ ਨਹੀਂ ਫੜਿਆ, ਅੱਜ ਕੋਈ ਹਰਕਤ ਨਹੀਂ ਕਰਨ ਡਈ।
ਉਦਾਂ ਹੀ, ਗੱਲ ਕੀ ਹੋਣੀ ਆ?
ਹਾਂ, ਅੱਜ ਤੇ ਬੜੀ ਬੀਬੀ ਬਣੀ ਆ।
ਮੰਮੀ, ਮੈਂ ਅੱਗੇ ਵੀ ਤਾਂ ਕਿਹੜਾ ਕੁਛ ਕਰਦੀ ਆ।
ਅੱਛਾ, ਨਾ ਅੱਗੇ ਤਾਂ ਕੁਛ ਕੀਤਾ ਹੀ ਨਹੀਂ ਤੂੰ ਤੇ। ਅੱਜ ਨੀ ਜੀ ਕਰਦਾ ਗੇਮ ਖੇਡਣ ਨੂੰ? ਹਾਂ, ਠੀਕ ਆ, ਠੀਕ ਵਾ ਓਦਾਂ?
ਆਹੋ, ਠੀਕ ਵਾਂ।
ਚੱਲ ਠੀਕ ਆ ਫਿਰ, ਬਹਿ ਫਿਰ, ਮੈਂ ਆਉਂਦੀ ਆ।
ਜਾਓ।
ਅੱਜ ਬੜੀ ਮਚਲੀ ਬਣੀ ਆ, ਅੱਜ ਤੇ ਬੜੀ ਐ ਭਲੀ ਮਾਨਸ ਬਣ ਕੇ ਬੈਠੀ ਆ ਤੇ ਪਤਾ ਨਹੀਂ ਨਵੀਂ ਸਕੀਮ ਨਾ ਕੋਈ ਸੋਚਦੀ ਹੋਵੇ। ਹੁਣ ਇਹਨਾਂ ਨੂੰ ਕਿਹੜੇ ਰੋਹ ਭੜਥੂ ਪਾਵਾਂ। ਮੇਰਾ ਤਾਂ ਦਿਮਾਗ ਇਹੋ ਘੁੰਮਦਾ ਵਾ ਕਿ ਜ਼ਰੂਰ ਨਵੇਂ ਪਲਾਨ ਤੇ ਆਏ, ਨਹੀਂ ਤੇ ਇਹ ਕੋਈ ਨਾ ਕੋਈ ਹਰਕਤ ਕਰਨੋਂ ਨਹੀਂ ਟਲਦੀ ਹੁੰਦੀ। ਪਰ ਅੱਜ ਬੜੀ ਮਸਤ ਬੈਠੀ, ਜਿੱਦਾਂ ਕੁਛ ਜਾਣਦੀ ਨਹੀਂ ਗੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਜੀ?
ਠੀਕ, ਵਧੀਆ।
ਕਦੋਂ ਦੇ ਆਏ ਤੁਸੀਂ?
ਮੈਂ ਕਿੰਨੇ ਦਿਨ ਹੋ ਗਏ ਆਈ ਹਾਂ।
ਅੱਛਾ, ਤੇ ਸੁੱਖ?
ਹਾਂ, ਸੁੱਖ ਵੀ ਇੱਥੇ ਹੀ ਆ।
ਅੱਛਾ ਅੱਛਾ।
ਹਾਂ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਹਾਂ, ਠੀਕ ਠਾਕ ਜੀ?
ਹਾਂਜੀ ਵਧੀਆ, ਤੁਸੀਂ ਦੱਸੋ ਆਪਣਾ?
ਹਾਂ ਵਧੀਆ, ਹੋਰ ਘਰ ਪਰਿਵਾਰ ਸਭ ਠੀਕ ਠਾਕ ਹੈ?
ਹਾਂਜੀ ਠੀਕ ਜੀ।
ਚਲੋ ਵਧੀਆ ਚਾਹੀਦਾ ਵਾ। ਆ ਜਾਓ ਫਿਰ ਅੰਦਰ। ਚਲੋ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਵਾ?
ਹਾਂਜੀ ਵਧੀਆ, ਤੁਸੀਂ ਸੁਣਾਓ? ਬਹਿ ਜਾਓ ਮਾਸੀ।
ਬਸ ਠੀਕ ਠਾਕ ਆ, ਤੂੰ ਆਪਣੀ ਦੱਸ।
ਹਾਂਜੀ ਮੈਂ ਵੀ ਠੀਕ ਜੀ।
ਠੀਕ ਵਾ?
ਚਲੋ ਠੀਕ ਆ, ਤੁਸੀਂ ਮਾਰੋ ਗੱਲਾਂ ਬਾਤਾਂ, ਮੈਂ ਪਾਣੀ ਲੈ ਕੇ ਆਈ।
ਚਲੋ ਠੀਕ ਜੀ।
ਹਾਂਜੀ, ਤੁਸੀਂ ਬਹਿਣਾ ਹੈ ਭੈਣ ਜੀ?
ਠੀਕ ਵਾ ਸੁੱਖ? ਮੂੰਹ ਤੇਰਾ ਬੜਾ ਲਿੱਸਾ ਜਿਹਾ।
ਨਹੀਂ ਬਹੁ, ਮੈਂ ਆਉਣੀ ਆ।
ਠੀਕ ਆ ਮੰਮੀ।
ਆਉਣੀ, ਮੈਂ ਵੀ ਆਉਣੀ ਆ।
ਹਾਂਜੀ ਮਾਸੀ, ਮੈਂ ਕਿ ਠੀਕ ਆ, ਤੁਸੀਂ ਦੱਸੋ?
ਬਸ ਠੀਕ ਠਾਕ ਪੁੱਤ, ਤੂੰ ਆਪਣੀ ਦੱਸ।
ਹਾਂਜੀ, ਨੂਰ ਹੁਣੀ ਗਏ ਸਕੂਲ ਠੀਕ ਠਾਕ?
ਹਾਂ, ਨੂਰ ਹੁਣੀ ਤੇ ਗਏ ਆ ਸਕੂਲ।
ਭੈਣ ਜੀ, ਮੇਰੀ ਗੱਲ ਸੁਣ, ਮੇਰਾ ਕਿੱਡੀ ਛੇਤੀ ਮਾਸੀ ਨੂੰ ਪਛਾਣ ਲਿਆ ਨੇ।
ਹਾਂਜੀ। ਆਹੋ, ਮੈਂ ਤੇ ਹੈਰਾਨ ਰਹਿ ਗਈ ਵੇਖ ਕੇ।
ਹੈਂ?
ਉਹ ਤੇ ਮਾਸੀ ਨੂੰ ਵੇਖ ਕੇ ਚਾਅ ਚੜ ਗਿਆ ਉਹਨੂੰ ਤੇ।
ਉਹ ਤੇ ਚਾਅ ਚੜ ਗਿਆ ਤਾਂ ਉਦਾਂ ਦੀ ਮੈਨੂੰ ਜ਼ਿਆਦਾ ਦੱਸ ਨਹੀਂ ਤੇ ਇਹਨੂੰ ਮਾਸੀ ਦੀ ਜ਼ਿਆਦਾ ਦਾ ਪਤਾ ਵਾ ਵੀ ਉਹਦਾ ਚੇਤਾ ਵੀ ਇਹ ਮੇਰੀ ਮਾਸੀ ਆ।
ਹਾਂ ਹਾਂ, ਵੇਖ ਲਾ, ਇਹ ਜਾਣ ਕੇ ਸਾਨੂੰ ਸਤਾਇਆ ਇਹਨੇ।
ਮੈਨੂੰ ਤਾਂ ਲੱਗਦਾ ਪਖੰਡ ਕਰਦੀ ਫਿਰਦੀ ਆ।
ਇਹਨੂੰ ਤਾਈ ਜਿਹੜੀ ਭਖਾ ਕੇ ਗਈ ਆ ਨਾ, ਸਾਰਾ ਤਾਈ ਨੇ ਕਿਹਾ ਵੀ ਤੂੰ ਏਦਾਂ ਕਰ ਤੇ ਇਹ ਫੇਰ ਤੈਨੂੰ ਕੁਛ ਨਾ ਕੁਛ ਦੱਸਣਗੀਆਂ।
ਬਸ ਬਸ ਦੱਸਣਗੀਆਂ।
ਇਹ ਤਾਈ ਦੇ ਪਵਾੜੇ ਪਏ ਨੇ ਤੇ ਪਹਿਲਾਂ ਬੜੀ ਸੋਹਣੀ।
ਉਹੋ ਤੇ ਮੈਂ ਕਹਿਣੀ, ਜਦੋਂ ਦੀ ਮੇਰੀ ਜਠਾਣੀ ਆਈ ਉਦੋਂ ਦਾ ਹੀ ਕੰਮ ਆ ਖਰਾਬ ਹੋ ਗਿਆ ਵਾ।
ਆਹੋ
ਤਾਂ ਹੀ ਤਾਂ ਤੁਹਾਨੂੰ ਸੱਦ ਲਿਆ ਸੀ ਤੇ ਵੇਲਾ ਤੁਹਾਡੇ ਸਾਹਮਣੇ ਤੁਹਾਨੂੰ ਇਕੱਲੇ ਨੂੰ ਪਛਾਣਦੀ ਸੀ ਮੇਰੀ ਮਨ ਮਾਂ ਵਾ, ਤੁਹਾਨੂੰ ਕੋਈ ਪਤਾ ਨਹੀਂ ਹੈਗਾ, ਤਾਂ ਹੁਣ ਬੜੀ ਛੇਤੀ ਮਾਸੀ ਦੀ ਪਛਾਣ ਆ ਗਈ ਨੂੰ।
ਆਹ ਆਹੋ, ਉਹਨੇ ਕਿਹਾ ਹੋਣਾ ਤੂੰ ਮਾਂ ਨੂੰ ਪਛਾਣ ਲਈ, ਤੇਰਾ ਪੱਖ ਲਊਗੀ ਥੋੜਾ ਬਹੁਤਾ।
ਹਾਂ ਹਾਂ, ਉਹੀ ਕਿ ਵੀ ਚੱਲ ਮਾਂ
ਆਹੋ, ਨਹੀਂ ਤੈਨੂੰ ਇਹਨਾਂ ਨੇ ਬੰਨ ਬੁੰਨ ਕੇ ਕਿਤੇ ਛੱਡ ਆਉਣਾ, ਡਰਾਵਾ ਪਾ ਗਈ ਪੂਰਾ।
ਕੀ ਪਤਾ ਹੁਣ ਕੀ ਕਿਹਾ ਤੇ ਕੀ ਨਹੀਂ, ਇਹ ਤਾਂ ਹੁਣ ਅਸੀਂ ਕਿਹੜਾ ਵੇਖਣ ਵੀ ਲਾਗੇ ਬੈਠੇ ਜਿਹੜਾ ਸੁਣ ਡਏ ਹਾਂ।
ਆਹੋ, ਕਰਕੇ ਗਈ ਕੁਛ ਨਾ ਕੁਛ ਤਾਂ ਹੀ ਕਿਸੇ ਕੋਲ ਤੇ ਨਹੀਂ ਹੋਣੀ। ਮਾਸੀ ਦੀ ਇਹਨੇ ਬੜੀ ਛੇਤੀ ਪਛਾਣ ਆਈ।
ਹੁਣ ਵੇ ਕਿੱਡੀ ਛੇਤੀ ਮਾਸੀ ਠੀਕ ਹੈ, ਮਾਸੀ ਫਲਾਣਾ ਮਾਸੀ ਸਾਰੇ।
ਆਹੋ,
ਹੁਣ ਵੇ ਕਿੱਡੀ ਛੇਤੀ ਲਈ ਗੱਲਾਂ ਕਰ, ਉਹਦੇ ਨਾਲ ਵੇ ਗੱਲਾਂ ਪਤਾ ਮਾਰਨ ਡਈ ਹੈ।
ਮੈਂ ਤੇ ਹੈਰਾਨ ਰਹਿ ਗਈ ਜਦੋਂ ਮਾਸੀ ਨੂੰ ਮਿਲੀ।
ਆਹੋ
ਮੈਂ ਤਾਂ ਕਿਹਾ ਪਛਾਣੂਗੀ ਨਹੀਂ, ਉਹ ਵੀ ਪਵਾੜੇ ਪਾਉਣੀ ਆ ਕਿ ਪੂਰੀ।
ਹਾਂ ਹਾਂ, ਮੈਨੂੰ ਤਾਂ ਪਤਾ ਨਹੀਂ ਕਿੱਦਾਂ ਦੀ ਆ।
ਆਹੋ, ਆ ਬੜੀ ਪਵਾੜੇ ਪਾਉਣੀ ਆ।
ਹੁਣ ਵੇਖੋ ਕੀ ਕਰਦੀ ਹੈ।
ਆਹੋ, ਚਲੋ ਕੋਈ ਨਹੀਂ, ਕਰਦੀ ਆ ਤੇ ਕੋਈ ਗੱਲ ਨਹੀਂ, ਅਸੀਂ ਵੀ ਹੈਗੀਆਂ ਵਾਂ।
ਆਈ ਤੇ ਹਾਂ, ਆਈ ਤੇ ਹੈਗੀ ਹੈ।
ਠੀਕ ਆ ਮਾਸੀ ਜੀ, ਚੰਗਾ ਹੋਇਆ ਤੁਸੀਂ ਆ ਗਏ। ਜਦੋਂ ਮੈਂ ਤੁਹਾਨੂੰ ਰਾਤੀ ਫੋਨ ਕੀਤਾ, ਮੈਂ ਆਖਿਆ ਮਾਸੀ ਨੇ ਫੋਨ ਤੇ ਤੇ ਹਾਂ ਕਹਿ ਤੀ, ਭਾਵੇਂ ਆਵੇ ਨਾ।
ਏਦਾਂ ਕਿੱਦਾਂ ਹੋ ਜਾਣਾ ਸੀ ਜਿਹੜਾ ਮੈਂ ਆਉਣਾ ਨਹੀਂ? ਅੱਗੇ ਕਿਹੜਾ ਕਹਿਣਾ ਜਿਹੜਾ ਮੋੜਿਆ ਤੇਰਾ?
ਮਾਸੀ ਜੀ, ਆਹ ਕੁਛ ਕੀਤਾ ਜੀ ਇਹਨਾਂ ਨੇ ਮੇਰੇ ਨਾਲ, ਜੋ ਤੁਹਾਨੂੰ ਮੈਂ ਦੱਸੀ ਸਾਰੀ ਗੱਲ।
ਕੋਈ ਨਹੀਂ, ਹੁਣ ਚਿੰਤਾ ਨਾ ਕਰ, ਮੈਂ ਆ ਗਈ ਆ ਨਾ, ਮੈਂ ਸਾਰਾ ਕੁਝ ਪੁੱਛ ਲੈਣੀ ਇਹਨਾਂ ਨੂੰ।
ਮੈਂ ਨਹੀਂ ਜੇ ਇੱਥੇ ਰਹਿਣਾ ਮਾਸੀ ਹੁਣ।
ਤੇ ਰਹਿਣ ਕਿੰਨੇ ਦੇਣਾ ਵਾ? ਮੈਂ ਲੈ ਕੇ ਜਾਣਾ ਤੈਨੂੰ ਨਾਲ, ਰਹਿਣ ਨਹੀਂ ਦੇਣਾ ਇੱਥੇ ਇਹਨਾਂ ਕੋ।
ਇਹਨਾਂ ਤੇ ਫੜਿਆ ਦੋਵਾਂ ਨੇ ਪਖੰਡ, ਦੋਵੇਂ ਜਣੀਆਂ ਇੱਕੋ ਜਿਹੀਆਂ ਹੋਈਆਂ ਵਾ। ਕੋਈ ਨਹੀਂ, ਮੈਂ ਪਤਾ ਕਰ ਲੈਣੀ ਇਹਨਾਂ ਕੀ ਆਂਦੀਆਂ ਹੁਣ।
ਇਹਨਾਂ ਨੇ ਮੁੱਕਰ ਜਾਣਾ ਮੰਮੀ, ਇਹ ਕਿਹੜੀਆਂ ਪੈਰਾਂ ਤੇ ਪਾਣੀ ਪੈਣ ਦਿੰਦੀਆਂ।
ਤੇ ਤੈਨੂੰ ਪਤਾ ਫਿਰ ਮੇਰਾ ਵੀ ਪਤਾ ਨਾ, ਬਕਾਉਣਾ ਵੀ ਮੈਨੂੰ ਆਉਂਦਾ ਵਾ ਕਿੱਦਾਂ ਬਕਦੀਆਂ ਵਾ। ਪੁੱਤ, ਤੂੰ ਪਰਵਾਹ ਨਾ ਕਰ, ਹੁਣ ਮੈਂ ਇਸ ਨਰਕ ਚੋਂ ਤੈਨੂੰ ਕੱਢ ਕੇ ਲੈ ਕੇ ਜਾਊਂਗੀ।
ਮੈਂ ਮਾਸੀ ਇੱਥੇ ਰਹਿਣਾ ਵੀ ਨਹੀਂ ਆ ਹੁਣ।
ਤੇ ਰਹਿਣ ਦੇਣਾ ਵੀ ਨਹੀਂ ਆ ਮੈਂ। ਜੇ ਕਿਤੇ ਇਹੋ ਕਹਿਣਾ ਮੇਰਾ ਪਹਿਲਾਂ ਮੰਨਿਆ ਹੁੰਦਾ ਨਾ, ਆਹ ਦੁੱਖ ਤੈਨੂੰ ਵੇਖਣ ਨੂੰ ਮਿਲਣੇ ਨਹੀਂ ਸੀ।
ਸਹੀ ਆ ਮਾਸੀ, ਮੈਂ ਵੀ ਇਹਨਾਂ ਗੱਲਾਂ ਨੂੰ ਹੀ ਪਛਤਾਉਂਦੀ ਆ ਹੁਣ।
ਹੁਣ ਪਛਤਾਇਆ ਕੁਛ ਨਹੀਂ ਕਰਦਾ। ਉਹ ਸਿਆਣਿਆਂ ਕੀ ਕਿਹਾ, ਚਿੜੀਆਂ ਚੁੱਗੀਆਂ ਖੇਤ, ਫੇਰ ਪਛਤਾਇਆ ਕੀ ਕਰੂ। ਉਹ ਹਿਸਾਬ ਹੁਣ ਹੋਇਆ ਤੇਰੇ ਨਾਲ। ਹੁਣ ਪਛਤਾਉਣੀ ਆ ਨਾ?
ਮਾਸੀ ਹੋਰ ਮੈਨੂੰ ਤਾਂ ਇਹਨਾਂ ਨੇ ਸ਼ਦੈਣ ਬਣਾ ਛੜਿਆ, ਗੋਲੀਆਂ ਖਵਾ ਛੜੀਆਂ ਮਾਸੀ ਇਹਨਾਂ ਨੇ ਮੈਨੂੰ ਨੀਂਦ ਵਾਲੀਆਂ। ਸਾਰਾ ਸਾਰਾ ਦਿਨ ਮੈਂ ਨੀਂਦ ਦੀਆਂ ਗੋਲੀਆਂ ਖਾ ਕੇ ਤੇ ਸੁੱਤੀ ਰਹਿੰਦੀ ਸੀ ਬਸ।
ਤਾਂ ਮੈਂ ਤੇ ਤੇਰੇ ਚਿਹਰੇ ਤੋਂ ਪਛਾਣ ਲਿਆ ਆਉਂਦਿਆਂ ਹੀ ਵੀ ਤੇਰੀ ਹਾਲਤ ਕੀ ਬਣਾਈ ਇਹਨਾਂ। ਉਹ ਇੰਨੇ ਕਸਾਈ ਏ।
ਮੈਂ ਤੇ ਫਿਰ ਮਾਸੀ ਮੈਂ ਵੀ ਸ਼ਦੈਣ ਬਣਨ ਵਾਲੀ ਫਿਰ ਐਕਟਿੰਗ ਕੀਤੀ, ਮੈਂ ਵੀ ਫਿਰ ਇਹਨਾਂ ਨੂੰ ਚੰਗਾ ਸਤਾਇਆ ਹੁਣ। ਤਾਂ ਹੀ ਮੈਂ ਹੁਣ ਤੁਹਾਨੂੰ ਫੋਨ ਕੀਤਾ ਇਹਨਾਂ ਵੀ ਆ ਜਾਓ ਹੁਣ ਮੈਨੂੰ ਲੈ ਜਾਓ। ਆਪੇ ਹੁਣ ਇਹਨਾਂ ਨੂੰ ਸਜ਼ਾ ਰੱਬ ਹੀ ਦਊਗਾ, ਮੈਂ ਨਹੀਂ ਦੇਣੀ ਸਜ਼ਾ ਹੁਣ ਇਹਨਾਂ ਨੂੰ।
ਉਹ ਜੇ ਭੁੱਲ ਭੁਲੇਖੇ ਜੇ ਆ ਹੀ ਗਈ ਸੀ ਤੇ ਇਹਨੂੰ ਆਪਣੇ ਆਪ ਸੋਚਣਾ ਚਾਹੀਦਾ ਸੀ। ਕੌਣ ਬਗਾਨੀਆਂ ਮਾਵਾਂ ਨਿਆਣਿਆਂ ਨੂੰ ਨਾਲ ਲਾਉਂਦੀਆਂ? ਕਦੀ ਵੀ ਨਹੀਂ ਲਾਉਂਦੀਆਂ, ਆਪਣੀਆਂ ਨਹੀਂ ਬਣਦੀਆਂ ਬਗਾਨੀਆਂ ਕਦੀ ਵੀ।
ਸਹੀ ਗੱਲ ਆ ਮਾਸੀ, ਵਾਕਈ ਮਾਵਾਂ ਮਾਵਾਂ ਹੀ ਹੁੰਦੀਆਂ ਤੇ ਜਿਹੜੀ ਮਤਰਈ ਮਾਂ ਮਤਰਈ ਮਾਂ ਹੀ ਹੁੰਦੀ ਹੈ। ਕੋਈ ਕੋਈ ਜਿਹੜੀ ਦੁਨੀਆ ਤੇ ਚੰਗੀ ਹੁੰਦੀ, 100 ਚ ਇੱਕ ਅੱਧੀ।
ਤੇ ਉਹਨੇ ਬਣ ਕੇ ਤੇ ਤੈਨੂੰ ਵਿਖਾਤਾ ਵਾ।
ਤੇ ਇੱਕ ਗੱਲ ਹੋਰ ਮਾਸੀ, ਇਹਨਾਂ ਨੇ ਜਦੋਂ ਇੱਥੇ ਮੇਰਾ ਵਿਆਹ ਕੀਤਾ ਮਾਸੀ, ਇਹਨੇ ਮੰਮੀ ਨੇ ਇਹ ਵੀ ਇੱਥੋਂ ਵੀ ਪੈਸੇ ਲਏ ਜੇ। ਇੱਕ ਹਿਸਾਬ ਦਾ ਮੈਨੂੰ ਵੇਚਿਆ ਸੀ ਕਿ ਇੱਥੇ ਫਿਰ ਵਿਆਹਿਆ ਕਾਹਦਾ ਸੀ?
ਤਦੀ ਆਣ ਕੇ ਇੱਥੇ ਰਹਿੰਦੀ ਆ, ਇਹਨਾਂ ਦੀਆਂ ਰਲੀਆਂ ਚੁਗਦੀਆਂ ਵਾ ਤੇ ਤਦੇ ਤੈਨੂੰ ਪੱਲੇ ਨਹੀਂ ਬੰਨਦੀਆਂ।
ਭੈਣ ਜੀ, ਪਾਣੀ ਪੀ ਲਓ।
ਮੰਮੀ ਕਿੱਥੇ ਗਏ?
ਮੈਂ ਰਸੋਈ ਚ। ਬਹੁਤ ਹੀ ਮੈਂ ਚਾਹ ਬਣਾ ਕੇ ਲਿਆਉਂਦੀ ਹਾਂ। ਭੈਣ ਜੀ, ਮੇਰੀ ਗੱਲ ਸੁਣੋ।
ਹੂੰ।
ਉਹ ਤੇ ਬੜੀਆਂ ਸੋਹਣੀਆਂ ਗੱਲਾਂ ਕਰਨ ਡਈ ਆ ਮਾਸੀ ਦੇ ਨਾਲ।
ਅੱਛਾ।
ਹੋਰ ਕੇ ਐ ਕਰਨੀ ਜੇ ਕੋਈ ਬਿਮਾਰੀ ਨਾ ਹੁੰਦੀ ਜਾਂ ਕੋਈ ਜ਼ਿਆਦਾ ਦੱਸ ਦੇ ਦਾਦੀ ਮੈਨੂੰ ਚੇਤਾ ਭੁੱਲ ਗਿਆ ਹੋ ਗਿਆ। ਉਹ ਤਾਂ ਬੜੀਆਂ ਸੋਹਣੀਆਂ ਗੱਲਾਂ ਕਰਨੇ, ਮੈਨੂੰ ਤਾਂ ਲੱਗਦਾ ਇਹਨੇ ਸਾਨੂੰ ਸਦਾਈ ਬਣਾਇਆ ਉਦੋਂ ਦਾ।
ਪੱਕਾ ਸ਼ਦਾਈ ਬਣਾਇਆ ਇਹਨੇ।
ਮੈਂ ਤਾਂ ਅੱਗੇ ਕਹਿਣਾ, ਮੈਂ ਪੱਕਾ ਸਦਾਈ ਬਣਾ। ਹੁਣ ਤੇ ਕਿਤੇ ਵੰਸ ਕਿੰਨੀਆਂ ਗੱਲਾਂ ਬਾਤਾਂ ਮਾਰਨ ਡਈ, ਮੈਂ ਸੁਣੀਆਂ ਇੱਥੇ ਬੂਹੇ ਲੱਗੇ ਖਲੋ ਕੇ ਬੜੀਆਂ ਸੋਹਣੀਆਂ ਗੱਲਾਂ ਬਾਤਾਂ ਮਾਰਨ ਡਈ ਸੀ। ਤੇ ਫਿਰ ਮੈਂ ਕਿਹਾ ਜੇ ਮੈਂ ਗਈ ਫਿਰ ਚੁੱਪ ਹੋ ਗਈਆਂ ਦੋਵੇਂ ਜਾਣੀਆਂ।
ਚਲ ਕੋਈ ਨਹੀਂ।
ਤੇ ਇਹਨੇ ਉਦੋਂ ਦਾ ਸਾਨੂੰ ਸਦਾਈ ਬਣਾਇਆ ਈ ਓ।
ਕੋਈ ਨਹੀਂ, ਮੈਂ ਪੁੱਛਦੀ ਆ ਜਿਹੜੀ ਮਾਸੀ ਆਈ ਆ ਨਾ, ਇਹਨੂੰ ਮੈਂ ਪੁੱਛਦੀ ਆ ਹੁਣ ਚੰਗੀ ਤਰ੍ਹਾਂ ਚੱਲ ਕੇ।
ਚੰਗੀ ਤਰ੍ਹਾਂ ਪੁੱਛਿਆ ਹੁਣ।
ਚੰਗਾ।
ਪੁੱਤ, ਸਾਰਾ ਕੁਝ ਇੱਥੇ ਹੀ ਆ, ਨਰਕ ਸਵਰਗ ਜਿਹੜਾ ਇੱਥੇ ਹੀ ਆ। ਇਹਨਾਂ ਨੂੰ ਪਤਾ ਫੇਰ ਲੱਗੂਗਾ ਜਦੋਂ ਨਰਕ 'ਚ ਜਾਣਾ ਪਿਆ।
ਕਿਹੜੇ ਨਰਕ ਸਵਰਗ ਦੀ ਗੱਲ ਹੋਣ ਡਈ ਆ? ਹੈਂ? ਬੜੀ ਭੋਲੀ ਬਣੀ ਹੁਣ ਤੇ ਕੁਛ ਬੋਲਦੀ ਨਹੀਂ।
ਭੈਣ ਜੀ, ਬੜਾ ਕੁਝ ਕਹਿ ਕੇ ਵੇਖ ਲਿਆ, ਹੁਣ ਖਬਰਦਾਰ ਜੇ ਮੇਰੀ ਧੀ ਨੂੰ ਕੁਝ ਮਾੜਾ ਲਫ਼ਜ਼ ਬੋਲਿਆ ਤੁਸੀਂ ਤੇ।
ਤਾਂ ਅੱਗੇ ਇਹਨੂੰ ਕੀ ਕਿਹਾ ਵਾ?
ਤਾਂ ਕਿਹਾ ਕੀ ਨਹੀਂ ਆ, ਛੱਡਿਆ ਕੀ ਜਿਹੜਾ ਕੀਤਾ ਨਹੀਂ ਅਜੇ ਤੁਸੀਂ?
ਸ਼ਦੈਣ ਤੇ ਸਾਨੂੰ ਕਰ ਛੱਡਿਆ ਨੇ, ਮੈਂ ਤੇ ਪਾਗਲ ਹੋ ਗਈ ਇਹਨੂੰ ਫੜ ਫੜ ਕੇ, ਮੇਰੀਆਂ ਬਾਹਾਂ ਦੁਖਦੀਆਂ ਵਾ।
ਬੱਲੇ ਤੇਰੇ, ਤੂੰ ਪਾਗਲ ਹੋ ਗਈ?
ਹਾਂ। ਹੋਰ?
ਕਿਹੜੇ ਬੰਨੇ ਦੁਖਦੀਆਂ, ਘੁੱਟ ਦਈਏ?
ਹਾਂ, ਇਹਦੀ ਸੱਸ ਨੂੰ ਪੁੱਛ ਕੇ ਵੇਖਣਾ ਸੀ, ਚੱਤੋ ਪੈਰ ਨਾਲ ਬੱਝੀ ਰਹਿੰਦੀ ਹਾਂ ਮੈਂ।
ਅੱਛਾ, ਬੱਝੀ ਰਹਿਨੀ ਸੀ। ਜੋ ਕੁਝ ਤੂੰ ਉਹਨਾਂ ਕਰਦੀ ਰਹੀ ਨਾ, ਸਾਰਾ ਕੁਝ ਮੈਨੂੰ ਪਤਾ ਵਾ ਤੇ ਸਬੂਤਾਂ ਸਮੇਤ ਇੱਥੇ ਆਈ ਆ ਮੈਂ।
ਉਹ ਕਿਹੜੇ ਸਬੂਤਾਂ ਦੀ ਗੱਲ ਕਰਦੇ ਜੋ?
ਜਦੋਂ ਮੈਂ ਕਿਹਾ ਨਾ, ਜੇ ਇਹ ਗੱਲ ਦੱਸੀ ਨਾ ਤੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਣੀ। ਵੇਖ ਲਾ, ਸੁਣਨ ਦੀ ਹਿੰਮਤ ਹੈਗੀ ਤੇ ਦੱਸ ਦਿੰਨੀ।
ਅੱਛਾ, ਠੀਕ ਆ।
ਪਹਿਲਾਂ ਕਰਦੀ ਕੀ ਰਹੀ? ਤੈਨੂੰ ਆਪਣੇ ਆਪ ਸੋਚਣਾ ਚਾਹੀਦਾ ਸੀ। ਤੈਨੂੰ ਮਾਂ ਬਣਾਇਆ ਸੀ, ਮਾਂ ਬਣਨਾ ਹੀ ਨਹੀਂ ਆਇਆ ਤੈਨੂੰ।
ਤੇ ਮੈਂ ਮਾਂ ਬਣ ਕੇ ਰਹੀ ਇੰਨੇ ਦਿਨ, ਮੈਂ ਇਹਨੂੰ ਕਿਹਾ ਕੀ ਆ?
ਉਹ ਤੇਰੇ ਵਰਗੀਆਂ ਮਾਵਾਂ ਕਿਸੇ ਦੀਆਂ ਨਾ ਹੋਣ ਤੇ ਚੰਗੀਆਂ ਵਾ।
ਅੱਛਾ, ਮੈਂ ਤਾਂ ਹੀ ਇੱਥੇ ਬੈਠੀ ਰਹੀ ਘਰ ਛੱਡ ਕੇ ਇੰਨੇ ਦਿਨ। ਮੇਰੇ ਪਿੱਛੋਂ ਫੋਨ ਤੇ ਫੋਨ ਆਉਂਦੇ ਸੀ, ਇਹਦੀ ਹਾਲਤ ਵੇਖ ਕੇ ਮੈਂ ਇੱਥੇ ਰਹੀ ਆ।
ਬੈਠੀ ਆਪਣੇ ਮਤਲਬ ਨੂੰ ਰਹੀ, ਉਹਦੇ ਮਤਲਬ ਨੂੰ ਨਹੀਂ ਬੈਠੀ ਰਹੀ। ਇੰਨਾ ਚੇਤਾ ਹੀ ਜਿਹੜੇ ਡਾਕਟਰਾਂ ਨਾਲ ਗੱਲਾਂ ਕੀਤੀਆਂ, ਜੋ ਜੋ ਡਾਕਟਰਾਂ ਨਾਲ ਕੀਤਾ ਮੈਨੂੰ ਪਤਾ ਨਾ, ਜਿਹੜੇ ਜਿਹੜੇ ਕੰਮ ਉਹਨਾਂ ਨਾਲ ਕਰਕੇ ਰਲ ਕੇ। ਹੁਣ ਕਿਉਂ ਮੂੰਹ ਠਾਹ ਕੀਤਾ? 2 ਮਿੰਟ ਇੱਥੇ ਖਲੋ ਜਾ, ਖਲੋਤੀ ਨਹੀਂ ਹੁਣ। ਸੱਚੀ ਹੁੰਦੀਆਂ ਤਾਂ ਮੇਰੇ ਨਾਲ ਅੱਖ ਨਾਲ ਅੱਖ ਮਿਲਾ ਕੇ ਗੱਲ ਕਰਦੀਆਂ। ਗੱਲ ਕਰਨ ਜੋਗੀ ਰਹੀ ਨਹੀਂ, ਕਰਨੀ ਕਿੱਥੋਂ ਵਾ? ਵੇਖਿਆ ਨਾ ਹੁਣ।
ਮਾਸੀ, ਤੁਸੀਂ ਪਤਾ ਕਰਕੇ ਆਏ ਹਸਪੀਟਲ ਚੋਂ?
ਸਾਰਾ ਕੁਝ ਪਤਾ ਕੀਤਾ ਮੈਂ, ਓਦਾਂ ਨਹੀਂ ਆਈ ਹੁਣ।
ਚੰਗਾ ਹੋਇਆ ਤੁਹਾਨੂੰ ਮੈਂ ਰਾਤੀ ਐਡਰੈਸ ਦੱਸਤਾ ਸੀ, ਤੁਸੀਂ ਉੱਥੇ ਪਹੁੰਚੇ ਫਿਰ।
ਆਏ ਤਾਂ ਮੈਂ ਪੁਲਿਸ ਨਾਲ ਲੈ ਕੇ ਆਉਣੀ ਸੀ, ਮੈਂ ਕਿਹਾ ਪਹਿਲਾਂ ਮੈਂ ਆਪ ਹੀ ਪੁੱਛ ਲੈਣੀ ਇਹਨਾਂ ਨੂੰ।
ਵੇਖ ਲਓ ਮਾਸੀ, ਚੋਰ ਹੀ ਨਾ ਤਾਂ ਹੀ ਚੁੱਪ ਕਰਕੇ ਚਲ ਗਈ ਮੂੰਹ ਲੁਕਾ ਕੇ।
ਮੈਂ ਤਦੇ ਤਾਂ ਆਖਿਆ, ਮੈਂ ਕਿਹਾ 2 ਮਿੰਟ ਖਲੋ, ਅਜੇ ਤਾਂ ਸੁਣੀਆਂ ਨਹੀਂ ਆ ਸਾਰੀਆਂ, ਸੁਣਦੀ ਤੇ ਫੇਰ ਪਤਾ ਨਹੀਂ ਇੱਥੇ ਡਿੱਗ ਪੈਣਾ ਸੀ ਗਸ਼ ਖਾ ਕੇ।
ਹਾਏ ਹਾਏ, ਆਹ ਕਿੱਧਰੋਂ ਆ ਗਈ ਆ ਪਵਾੜੇ ਪਾਉਣੀ ਆ। ਇਹਨੇ ਤੇ ਬੋਲਣੋਂ ਨਹੀਂ ਹਟਣਾ। ਇੱਕ ਤੇ ਜ਼ਬਾਨ ਬੜੀ ਲੰਮੀ ਇਹਦੀ, ਇੱਕ ਤੇ ਆਹ ਕੁੜੀ ਦੀ ਨਹੀਂ ਸਮਝ ਆਉਂਦੀ। ਅਸੀਂ ਤੇ ਇਹਨੂੰ ਸ਼ਦੈਣ ਸਮਝਿਆ ਸੀ ਤੇ ਇਹ ਤੇ ਕਿਤੇ ਚਾਤਰ ਨਿਕਲੀ ਕਹਿਰਾਂ ਦੀ। ਇਹ ਕਹਿੰਦੀ ਮੈਂ ਪਤਾ ਕਰਕੇ ਆਈ ਆ। ਇਹ ਭਲਾ ਕਿੱਥੋਂ ਪਤਾ ਕਰ ਆਈ? ਇਹਨੂੰ ਕੌਣ ਦੱਸਦਾ ਰਿਹਾ ਵਾ ਸਾਡੀਆਂ ਸਾਰੀਆਂ ਗੱਲਾਂ, ਜਿਹੜਾ ਇਹਨੂੰ ਸਾਰਾ ਹੀ ਪਤਾ ਵਾ? ਕਹਿੰਦੀ ਮੈਨੂੰ ਸਾਰਾ ਹੀ ਪਤਾ ਵਾ।
ਭੈਣ ਜੀ, ਇੱਧਰ ਆਣ ਕੇ ਬਹਿ ਗਏ ਜੇ?
ਆਹੋ, ਮੈਂ ਇੱਧਰ ਆ ਗਈ ਫਿਰ।
ਤੇ ਕੀ ਸੋਚਣ ਡੇ ਜੇ? ਬੜੇ ਚੁੱਪ ਕਰਕੇ ਬੈਠੇ ਜੇ।
ਸੋਚਣਾ ਕੀ ਆ, ਉਹਨੂੰ ਤਾਂ ਸਾਰਾ ਹੀ ਪਤਾ ਵਾ ਤੇ।
ਹਾਂ, ਸਾਰਾ ਪਤਾ ਵਾ? ਕਾਹਦਾ?
ਆਹੋ, ਜੋ ਅਸੀਂ ਕੀਤਾ ਸਬੂਤਾਂ ਸਮੇਤ ਕਹਿੰਦੀ।
ਤੇ ਸਬੂਤ ਉਹਨੇ ਕਿੱਥੋਂ ਲਿਆਂਦੇ?
ਕੀ ਪਤਾ ਉਹਨੇ ਕਿੱਥੋਂ ਲੈ ਲਏ ਸਬੂਤ। ਇਹ ਜਿਹੜੀ ਮਛਲੀ ਬਣੀ ਇਹਨੇ ਦਿੱਤੇ ਹੋਣਗੇ ਫਿਰ ਕੇ।
ਇਹਨੇ ਕਿੱਥੋਂ ਸਬੂਤ? ਇਹਨੂੰ ਕੀ ਪਤਾ ਵਾ?
ਇਹ ਜਾਣ ਕੇ ਕਰਦੀ ਆ। ਹੁਣ ਕੀ ਕਰੀਏ ਇਹਦਾ ਹੱਲ?
ਹਾਲੇ ਕੀ ਗੱਲ, ਮੈਨੂੰ ਤੇ ਇਹ ਸਮਝ ਲੱਗਦੀ ਵੀ ਸਬੂਤ ਮਿਲੇ ਤੇ ਮਿਲੇ ਕਿੱਥੋਂ ਇਹਨੂੰ? ਇਹਨੂੰ ਦੱਸਿਆ ਕਿਹਨੇ ਐਡਰੈਸ ਉੱਥੋਂ ਦਾ?
ਚੱਲ ਉਹ ਤਾਂ ਆਂਦੀ ਮੈਂ ਪੁਲਿਸ ਲੈ ਕੇ ਆਉਣੀ ਆ। ਚੱਲ ਛੱਡ, ਜਿਹੜੇ ਮਿਲ ਗਏ ਮਿਲ ਗਏ, ਹੁਣ ਇਹਦਾ ਕੀ ਕਰੀਏ? ਇਹਨੂੰ ਰਲਾਈਏ ਆਪਣੇ ਨਾਲ ਹੀ ਹੁਣ ਕਰੀਏ ਕੁਛ ਨਾ ਕੁਛ ਇਹਦਾ।
ਬਸ ਇਹਦੇ ਹੱਲ ਕਰਦੇ ਆ, ਇਹਨੂੰ ਕਹਿੰਦੇ ਵੀ ਚੱਲ ਤੂੰ ਵੀ ਨਾਲ ਜੋ ਤੂੰ ਲੈਣਾ ਹਿੱਸਾ ਲੈ ਲਾ ਵਿੱਚ।
ਹੋਰ ਪੈਸੇ ਤੇ ਬੜਿਆਂ ਬੜਿਆਂ ਦੀ ਭੂਤਨੀ ਭੁਲਾ ਦਿੰਦਾ ਵਾ।
ਆਹੋ, ਪਰ ਮੈਨੂੰ ਮੈਂ ਤਾਂ ਚਲੋ ਜੇ ਮੇਰੇ ਨਾਲ ਇਹਦਾ ਇੰਨਾ ਵਾਹ ਨਹੀਂ ਪਿਆ ਹੈਗਾ, ਪਰ ਮੈਨੂੰ ਲੱਗਦੀ ਤੇਜ਼ ਬੜੀ, ਇਹਨੇ ਕਿੱਥੇ ਰਲਣਾ ਮੁਸ਼ਕਲ ਹੀ ਆ।
ਆਹੋ, ਉਹ ਜਾਣ ਤੇ ਏਦਾਂ ਵਿਖਾਵੇ ਨੂੰ ਲੋਕੀ ਕਰਦੀਆਂ।
ਹਾਂ,
ਅੱਜ ਕੱਲ੍ਹ ਪੈਸਾ ਜਿਹੜਾ ਵਾ ਇਹ ਤੇ ਰਿਸ਼ਤੇਦਾਰੀਆਂ 'ਚ ਫਿੱਕ ਪਾ ਕੇ ਰੱਖਤੀ ਆ, ਪੈਸਾ ਹੀ ਪ੍ਰਧਾਨ ਹੋ ਗਿਆ ਵਾ।
ਉਹ ਤਾਂ ਹੈਗੀ ਆ, ਉਹ ਤਾਂ ਤੁਹਾਡੀ ਗੱਲ ਸਹੀ ਆ।
ਆਹੋ, ਉਹ ਜਾਣ ਕੇ ਸਾਨੂੰ ਪੈਰਾਂ ਥੱਲੋਂ ਡਈ ਕੱਢਣ ਵੀ ਇਹਨਾਂ ਨੇ ਜੋ ਕੀਤਾ ਉਹਨੂੰ ਪਤਾ, ਮੈਂ ਵੀ ਨਾਲ ਰਲਾਂ ਕਿ ਗੱਲ ਕਿਹੜੀ ਵਿੱਚ ਹੋਰ। ਪੈਸਾ ਨੀ ਕਿਸੇ ਦਾ ਮਿੱਤ।
ਜੇ ਤੇ ਰਲ ਜੂਗੀ ਫਿਰ ਤੇ ਵਧੀਆ, ਤੇ ਜੇ ਨਾ ਰਲੀ ਤੇ ਫਿਰ ਬੜਾ ਕੰਮ ਪੈਣਾ ਜੇ ਖਰਾਬ।
ਕੋਈ ਗੱਲ ਨੀ, ਇਹਨੂੰ ਲਿਆਉਂਦੇ ਵੱਸ 'ਚ।
ਇਹੋ ਤੁਸੀਂ ਲਿਆਓ ਫਿਰ ਜਾਂ ਨਾਲ ਚੱਲ ਕੋਈ ਨਹੀਂ, ਮੈਂ ਵੀ ਨਾਲ ਹੀ ਆਉਣੀ ਆ।
ਆਹ ਕੋਈ ਨੀ, ਕੋਈ ਨੀ, ਇਹਨੇ ਹੋ ਜਾਣਾ ਵਾ, ਜਾਣਨੀ ਮੈਂ ਪਿੱਛੋਂ ਕਿੰਨੀ ਕੁ ਵਾ, ਰਲ ਜਾਣੀ ਨਾਲ।
ਆਹੋ, ਤੁਹਾਨੂੰ ਤਾਂ ਪਤਾ ਹੀ ਆ, ਹੁਣ ਮੈਨੂੰ ਤਾਂ ਪਤਾ ਨਹੀਂ ਨਾ ਹੈਗਾ।
ਜਦੋਂ ਅਸੀਂ ਉਹਨੂੰ ਵੱਸ ਕਰ ਸਕਦੇ ਤੇ ਇਹ ਕਿਹੜੇ ਬਾਗ ਦੀ ਮੂਲੀ, ਇਹਨੂੰ ਵੀ ਕਰਦੇ ਆ ਕਿ।
ਚਲੋ ਫਿਰ ਠੀਕ ਆ, ਫਿਰ ਤੁਸੀਂ ਕਰਿਓ ਫਿਰ।
ਆਹ ਕਰਦੇ ਆ ਗੱਲ, ਕੋਈ ਗੱਲ ਨੀ, ਤੁਸੀਂ ਟੈਨਸ਼ਨ ਤੂੰ ਘਬਰਾ ਨਾ, ਘਬਰਾ ਨਾ, ਕੋਈ ਨੀ।
ਆਹੋ, ਤੇ ਉਹਨੂੰ ਨਾਲ ਮਨਾਉਂਦੇ ਹਾਂ, ਕੋਈ ਨਹੀਂ ਉਹਨੂੰ ਦੇ ਦਾਂਗੇ ਥੋੜਾ ਬਹੁਤਾ ਜੋ। ਪਰ ਮੈਨੂੰ ਤਾਂ ਬੜੀ ਟੈਨਸ਼ਨ ਪੈ ਗਈ ਜਦੋਂ ਤੁਸੀਂ ਦੱਸਿਆ।
ਆਹ ਆ ਬੜਿਆਂ ਨੂੰ
ਆਹ ਇਹ ਤਾਂ ਵੱਡੇ ਵੱਡਿਆਂ ਨੂੰ ਬੰਦ ਆ ਥੱਲੇ ਲਾ ਦਿੰਦਾ, ਇਹ ਤਾਂ ਫਿਰ ਮਾਸੀ ਆ।
ਇਹ ਭੈਣ ਭਰਾਵਾਂ 'ਚ ਫਿੱਕ ਪਵਾ ਦਿੰਦਾ ਵਾ ਤੇ ਇਹ ਤੇ ਫਿਰ ਮਾਸੀ ਆ।
ਆਹੋ, ਮਾਂ ਤੇ ਮਾਸੀ ਆਖ ਦਿੰਦੇ ਨਾ, ਮਾਸੀ ਮਾਂ ਬਣਦੀ, ਮਾਸੀ ਵੀ ਕਦੋਂ ਮਾਂ ਬਣਦੀ ਹੈ।
ਨਹੀਂ ਨਹੀਂ ਨਹੀਂ, ਹਾਂ ਚਲੋ ਠੀਕ ਆ, ਤੁਸੀਂ ਵੇਖੋ ਕੰਮ ਤੇ।
ਆਹੋ, ਚਲੋ ਫਿਰ ਮੈਂ ਚਾਹ ਉਤਰੀ ਭਾਈ ਚਾਹ।
ਆ ਚਲ ਆ ਤਾਂ ਉਹ ਤੇ ਮੈਂ ਵੀ ਆ ਗਈ ਆ। ਇਹਨੂੰ ਰਲਾਉਣੀ ਨਾਲ, ਇਹਨੂੰ ਹੁਣ ਗੁੱਫਲ ਵੱਧ ਦਊਂਗੀ ਕਿ ਆ ਹੁਣ ਆਪਣੇ ਬਚਣ ਲਈ ਕੁਛ ਆਪਣੇ ਕੋਲੋਂ ਵੀ ਦੇਣਾ ਪੈਣਾ ਵਾ, ਹੁਣ ਆਪਣਾ ਬਚਾਅ ਨਹੀਂ ਕਰਨਾ। ਆ ਇਹਨੇ ਵੀ ਹੁਣ ਥੋੜ੍ਹੇ ਮੰਗਣੇ ਆ, ਇਹਨੂੰ ਪਤਾ ਫਸੀਆਂ ਵਾ, ਕੜਿੱਕੇ 'ਚ ਆਈਆਂ ਵਾ, ਇਹਨੇ ਵੀ ਹੁਣ ਅਸਮਾਨੇ ਭਾਅ ਚੜਾਉਣਾ ਵਾ ਇਹਨੇ ਵੀ ਕਿ। ਆਹ ਆਈ ਤੇ ਅਸਮਾਨੇ ਬੋਲਦੀ ਜਿੱਦਾਂ ਵਾ, ਇਸ ਹਿਸਾਬ ਨਾਲ ਤੇ ਚੜੂਗੀ। ਕੋਈ ਗੱਲ ਨਹੀਂ, ਇਹਨੂੰ ਮਨਾਉਂਦੇ ਆ।
ਸੁੱਖ ਪੁੱਤ, ਉੱਠ, ਤਿਆਰ ਹੋ, ਚੱਲੀਏ ਆਪਾਂ।
ਕਿੱਧਰ ਤਿਆਰ ਹੋ ਭੈਣ ਜੀ? ਮੇਰੀ ਨੂੰਹ ਮੈਂ ਕਿੱਧਰ ਜਾਣਾ ਇਹਨੇ?
ਨੌ ਥੋੜਾ ਵਾ, ਇਹ ਤੇ ਤੁਸੀਂ ਖਰੀਦੀ ਆ।
ਕਿੱਥੋਂ ਖਰੀਦੀ ਇਹੀ? ਵਿਆਹ ਕੇ ਲਿਆਂਦੀ ਆ।
ਉਹ ਵਿਆਹ ਕੇ ਲਿਆਂਦੀ ਹੁੰਦੀ, ਜਿਹੜੇ ਹਾਲਤ ਉਹਦੀ ਕੀਤੀ ਉਹ ਨਾ ਕਰਦੇ।
ਤੇ ਚੱਲ ਜੇ ਅਸੀਂ ਖਰੀਦੀ ਵੀ ਆ ਤਾਂ ਉਹਦੀ ਮਾਂ ਨੇ ਵੇਚੀ ਤੇ ਅਸੀਂ ਲੈ ਲਈ।
ਉਹ ਮਾਂ ਤੇ ਮਾਂ ਬਣੀ ਨੀ, ਤੂੰ ਹੀ ਸੱਸ ਬਣ ਜਾਂਦੀ।
ਤੇ ਮੈਂ ਤਾਂ ਸੱਸ ਬਣੀ ਆ।
ਉਹ ਜਾ ਤੋਵਾ ਤੋਵਾ ਤੋਵਾ, ਤੂੰ ਸੱਸ ਬਣੀ।
ਆਹਾ, ਤੇ ਹੋਰ
ਉਹ ਜਾ, ਉਹ ਸਿਆਣਿਆਂ ਕਿਹਾ ਮੂਲ ਨਾਲੋਂ ਪਿਆਜ ਪਿਆਰਾ ਹੁੰਦਾ ਵਾ। ਉਹ ਜਿਹੜੇ ਤੂੰ ਇਹਦੇ ਬੱਚੇ ਜਿਹੜੇ ਖਿਡੌਣੇ ਸੀ ਨਾ, ਉਹਨਾਂ ਨੂੰ ਇੰਜ ਕਰਕੇ ਵੇਚ ਕੇ ਨਾ ਆਉਂਦੀਆਂ।
ਅਸੀਂ ਨੀ ਵੇਚੇ ਹੈਗੇ। ਮੇਰੀ ਗੱਲ ਸੁਣੋ, ਡਾਕਟਰ ਦੇ ਗਏ ਸਾਨੂੰ ਲੈ ਕੇ, ਸਾਰਾ ਕੰਮ ਹੋਇਆ, ਜੋ ਕੀਤਾ ਡਾਕਟਰ ਨੇ ਕੀਤਾ, ਸਾਨੂੰ ਕੁਛ ਨਹੀਂ ਪਤਾ ਹੈਗਾ। ਹਾਂ, ਜਿਹਨੂੰ ਉਹਨੇ ਕਿਸੇ ਨੇ ਦਿੱਤਾ ਦਿੱਤਾ ਵੀ ਹੋਊਗਾ, ਸਾਨੂੰ ਨਹੀਂ ਪਤਾ ਉਹਨੇ ਕਿਹਨੂੰ ਦਿੱਤਾ। ਮੈਂ ਬਸ ਮਾੜਾ ਜਿਹਾ ਤਾਂ ਚਿਹਰਾ ਵੇਖਿਆ, ਮੈਨੂੰ ਨਹੀਂ ਪਤਾ ਵੀ ਕਿਹਨੂੰ ਉਹਨੇ ਵੇਚਿਆ, ਕੀ ਕੀਤਾ, ਕੀ ਨਹੀਂ ਕੀਤਾ, ਸਾਨੂੰ ਨਹੀਂ ਕੁਛ ਪਤਾ।
ਭਲਾ ਕਿੱਦਾਂ ਡਾਕਟਰ ਸਾਡੇ ਪੁੱਛੇ ਤੋਂ ਬਿਨਾਂ ਵੇਚਦੇ ਸਾਡਾ ਬੱਚਾ? ਉਹ ਡਾਕਟਰ ਨੂੰ ਵੀ ਨਾਲ ਸਜ਼ਾ ਹੋਵੇ ਤੇ ਨਾਲ ਤੁਹਾਨੂੰ ਹੋਵੇ, ਦੋਵਾਂ ਨੂੰ।
ਤੇ ਮੈਂ ਤੇ ਆਪਣਾ ਹਿੱਸਾ ਲੈਣਾ ਸੀ।
ਮਾਸੀ ਜੀ,
ਆਹੋ।
ਇਹਦੀ ਮਾਂ ਮਰ ਗਈ ਤੇ ਜੰਮਦੀ ਮੇਰੀ ਝੋਲੀ 'ਚ, ਪਿਓ ਇਹਦੇ ਨੇ ਬਾਤ ਨਹੀਂ ਪੁੱਛੀ।
ਤੇ ਇਹੋ ਹੀ ਗੱਲ ਤੇਰੀ ਧੀ ਦੇ ਨਾਲ, ਆਪਣੀ ਦੇ ਨਾਲ ਹੁੰਦੀ ਤੇ ਫੇਰ ਤੂੰ ਕੀ ਕਰਦੀ, ਇਹ ਦੱਸ ਨਾ ਮੈਨੂੰ।
ਤੇ ਫਿਰ ਫਰਕ ਤੇ ਫਰਕ ਹੀ ਆ ਨਾ ਫਿਰ। ਚੱਲ ਏਦਾਂ ਤੇ ਏਦਾਂ ਹੀ ਸਹੀ।
ਆਹੋ ਭੈਣ ਜੀ, ਸਿਆਣਿਆਂ ਸਹੀ ਕਿਹਾ ਵਾ, ਮਤਈਆਂ ਮਾਵਾਂ ਜਿਹੜੀਆਂ ਆਪਣੀਆਂ ਨਹੀਂ ਬਣ ਜਾਂਦੀਆਂ। ਜੇ ਮਤਈਆਂ ਆਪਣੀਆਂ ਬਣ ਜਾਣ ਤੇ ਫਿਰ ਆਪਣੀਆਂ ਨੂੰ ਕਿਉਂ ਕੋਈ ਰੋਵੇ?
ਤੇ ਮਾਸੀ ਵੀ ਮਾਂ ਨਹੀਂ ਬਣਦੀ ਹੁੰਦੀ।
ਬਣੀ ਹੀ, ਬਣ ਨਹੀਂ ਦਿੱਤਾ ਤੂੰ।
ਉਹ ਕਿੱਦਾਂ?
ਕਿੱਦਾਂ ਵੀ ਮੇਰਾ ਕੰਮ ਕੌਣ ਕਰੂਗਾ? ਤੈਨੂੰ ਤੇ ਕੰਮ ਵੇਖ ਕੇ ਮੌਤ ਪੈ ਜਾਂਦੀ ਸੀ ਵੀ ਚੁੱਲ੍ਹਾ ਚੌਂਕਾ ਇਹ ਸਾਂਭੂਗੀ।
ਤੇ ਤੂੰ ਕਿਹੜੀ ਖੜ ਕੇ ਕੁਰਸੀ ਤੇ ਬਿਠਾਉਣੀ ਸੀ, ਤੂੰ ਵੀ ਇਹੋ ਕੁਝ ਕਰਾਉਣਾ ਸੀ।
ਤੇ ਕਿਹੜਾ ਬਿਠਾਉਂਦੀ ਨਾ, ਪੜਾਉਂਦੀ ਲਿਖਾਉਂਦੀ, ਕਿਤੇ ਚੱਜ ਦੇ ਘਰ ਵਿਆਹੁੰਦੀ, ਉਹ ਇੰਨਾ ਪਾਪੀਆਂ ਦੇ ਘਰ ਨਾ ਵਿਆਹੁੰਦੀ ਮੈਂ।
ਕਿਉਂ, ਕਾਹਦੀ ਗੱਲ ਸੀ ਪਾਪੀ? ਕਿਉਂ, ਸਾਡਾ ਮੁੰਡਾ ਚੱਜਦਾ ਨਹੀਂ ਹੈਗਾ? ਕਮਾਉਂਦਾ ਵਾ, ਖਵਾਉਂਦਾ ਵਾ, ਸਾਰਾ ਕੁਝ ਉਹਨੂੰ ਮਿਲਦਾ ਵਾ।
ਯਾ।
ਆ ਮਿਲਦਾ ਹੁੰਦਾ ਤੇ ਆਹ ਹਾਲਤ ਨਾ ਹੁੰਦੀ ਮੇਰੀ ਧੀ ਦੀ।
ਆਹੋ ਹਾਂ।
ਮਾਸੀ, ਜੇ ਮੈਨੂੰ ਤਾਈ ਨਾ ਨਾ ਸੱਚ ਦੱਸ ਕੇ ਜਾਂਦੀ, ਇਹਨਾਂ ਨੇ ਤੇ ਮੈਨੂੰ ਸੱਚ ਵੀ ਨਹੀਂ ਦੱਸਿਆ, ਸ਼ਦੈਣ ਬਣਾਤਾ ਇਹ, ਤੂੰ ਸੁਪਨਾ ਵੇਖਿਆ, ਕਿਹੜਾ ਤੇਰਾ ਬੱਚਾ ਕਿੱਥੇ ਗਿਆ, ਸਾਰਾ ਕੁਝ ਏਦਾਂ ਹੀ ਮਾਸੀ ਇਹ ਮੇਰੇ ਨਾਲ ਕਰਦੇ ਰਹੇ ਜੇ।
ਉਹ ਸੱਚੀ ਹੁੰਦੀ ਤੇ ਗੱਲ ਕਰਦੀ, ਸੱਚੀ ਤੇ ਹੈ ਹੀ ਨਹੀਂ ਆ।
ਚੁੱਪ ਕਰ ਜਾ, ਪਾਲ ਪੋਸ ਕੇ ਤੈਨੂੰ ਵਿਆਹ ਤੇ ਹੁਣ ਤੂੰ ਬਸ ਮੇਰੇ ਤੇ ਤੋਹਮਤਾਂ ਲਾਉਣ ਵਾਸਤੇ ਰਹਿ ਜਾ।
ਕੀ ਰਹਿ ਗਿਆ ਪਾਲ ਪੋਸ਼ ਕੇ ਰਹਿਣ ਵਾਲਾ? ਤੇ ਉਹ ਤੇ ਪੈਸੇ ਤੇ ਲੈ ਲਏ ਉਹਨਾਂ ਕੋਲ, ਹੋਰ ਤੇਰਾ ਬਾਕੀ ਕੀ ਰਹਿੰਦਾ?
ਹੋਰ ਕੀ? ਪੈਸੇ ਲੱਲੇ ਮੈਂ ਜਿਹੜੇ ਤੂੰ ਗਿਣ ਕੇ ਦਿੱਤੇ ਸੀ ਮੈਨੂੰ, ਹੈਨਾ?
ਜਿੰਨਾ ਦਿੱਤੇ ਉਹ ਕਹਿਣ ਡੇ ਆ, ਜੇ ਨਹੀਂ ਕਹਿਣ ਡੇ ਤਦ ਕਹਿ।
ਅੱਛਾ, ਹਾਂ।
ਮਾਸੀ, ਪੁੱਛੋ ਇਹਨਾਂ ਨੂੰ ਕਿੱਥੇ ਇਹਨਾਂ ਨੇ ਮੇਰਾ ਬੱਚਾ ਵੇਚਿਆ ਤੇ ਕਿੰਨੇ ਪੈਸੇ ਖਾਦੇ। ਨਹੀਂ ਮੰਮੀ, ਉਹ ਤੇ ਮੇਰੀ ਚੱਲ ਬਗਾਨੀ, ਤੁਹਾਨੂੰ ਤੇ ਮੈਂ ਆਪਣੀ ਸੱਸ ਸਮਝਿਆ ਸੀ ਨਾ। ਤੁਹਾਡੇ ਨਾਲ ਮੈਂ ਕਿੱਦਣ ਮਾੜਾ ਕੀਤਾ ਇਹ ਮੈਨੂੰ ਦੱਸ ਦੇ ਤੇ ਸਹੀ ਵੀ ਸੁੱਖ ਤੂੰ ਇੱਥੇ ਗਲਤ ਵਾ ਜਾਂ ਇੱਥੇ ਮਾੜੀ ਆ ਸਾਡੇ ਨਾਲ।
ਚਲੋ ਤੇ ਮੈਂ ਮੰਨਦੀ ਪੁੱਤ, ਸਾਡੇ 'ਚ ਗਲਤੀ ਹੋ ਗਈ ਆ। ਅਸੀਂ ਵੀ ਡਾਕਟਰ ਦੇ ਮਗਰ ਲੱਗ ਗਏ, ਸਾਨੂੰ ਡਾਕਟਰ ਨੇ ਲਾਲਚ ਦੇ ਦਿੱਤਾ। ਉਹਨੇ ਕਦੇ ਕੀ ਪਤਾ ਕਿਸੇ ਦੇ ਨਾਲ ਗੱਲਬਾਤ ਕੀਤੀ ਜਾਂ ਕੀ ਗੱਲ ਸੀ, ਸਾਨੂੰ ਕੋਈ ਪਤਾ ਨਹੀਂ, ਤੇ ਉਹਨੇ ਸਾਨੂੰ ਲਾਲਚ ਦੇ ਦਿੱਤਾ ਤਾਂ ਅਸੀਂ ਲਾਲਚ ਵਿੱਚ ਆ ਗਏ।
ਹੁਣ ਨੀ ਮੈਂ ਤੁਹਾਡੀਆਂ ਗੱਲਾਂ ਚ ਆਉਂਦੀ।
ਪੁੱਤ ਤੂੰ ਕੱਪੜੇ ਪਾ, ਬੱਚਾ ਤੇਰਾ ਮੈਂ ਦਊਨੀ ਆ।
ਹਾਂ ਹਾਂ।
ਮੈਂ ਪਤਾ ਕੀਤਾ ਤੇਰਾ ਬੱਚਾ ਕਿੱਥੇ ਵੇਚਿਆ। ਪੈਸੇ ਆਪੇ ਜਿੱਥੋਂ ਮਰਜ਼ੀ ਦੇਣ, ਜਿਹੜੇ ਇਹਨਾਂ ਖਾ ਪੀ ਕੇ ਸ਼ਰਲੇ ਉਡਾਏ ਆ ਨਾ, ਤੇ ਫੇਰ ਪਤਾ ਲੱਗੂ ਕਿੱਥੋਂ ਦੇਣੇ ਆ, ਦੇਣਗੇ।
ਮਾਸੀ, ਤੁਸੀਂ ਪਤਾ ਕੀਤਾ ਨਾ ਸਾਰਾ ਕੁਝ?
ਆਹੋ ਸਰ, ਪਤਾ ਕੀਤਾ ਮੈਂ ਸਾਰਾ ਕੁਝ, ਤੇ ਜਿੱਥੇ ਤੇਰਾ ਬੱਚਾ ਵਾ, ਚੱਲ ਮੈਂ ਤੇਰਾ ਬੱਚਾ ਦਵਾਵਾਂ। ਇਹਨਾਂ ਨੂੰ ਸਜ਼ਾ ਆਪਾਂ ਨਹੀਂ ਦੇਣੀ, ਹੁਣ ਪੁਲਿਸ ਸਜ਼ਾ ਦਊਗੀ ਇਹਨਾਂ ਨੂੰ, ਆਪੇ ਪਤਾ ਲੱਗੂ ਇਹਨਾਂ ਨੂੰ ਵੀ ਕਿੱਦਾਂ ਨਜਾਇਜ਼ ਕਿਸੇ ਦਾ ਫਾਇਦਾ ਚੁੱਕੀਦਾ, ਕਿੱਦਾਂ ਕਿਸੇ ਦਾ ਮਾਂ ਦੇ ਗੋਦੀ ਚੋਂ ਬੱਚਾ ਕੱਢ ਕੇ ਵੇਚੀਦਾ।
ਫਿਰ ਅਸੀਂ ਥੋੜ੍ਹਾ ਇਕੱਲੇ ਫਸਾਂਗੇ, ਫਿਰ ਨਾਲ ਡਾਕਟਰ ਵੀ ਨਾਲ ਹੀ ਫਸੂਗਾ ਕਿ ਫਿਰ।
ਕਿੱਦਾਂ ਡਾਕਟਰ ਫਸੂਗਾ?
ਆਹੋ, ਉਹ ਡਾਕਟਰ ਨੇ ਸਾਨੂੰ ਲਾਲਚ ਦੇ ਦਿੱਤਾ ਸੀ।
ਢਾਡੀ ਰਹਿ ਹੀ
ਫਸਾਉਣਾ ਮਾਸੀ ਮੈਂ ਉਹਨੂੰ ਵੀ, ਉੱਤੇ ਵੀ ਕੇਸ ਕਰਨਾ ਵਾ।
ਆਹੋ, ਡਾਕਟਰ ਵੀ।
ਤੂੰ ਉੱਠ
ਉਹ ਕੌਣ ਹੁੰਦਾ ਮੈਨੂੰ ਪੁੱਛੇ ਤੋਂ ਬਿਨਾਂ ਇਹ ਸਾਰਾ ਕੰਮ ਇਹਨਾਂ ਨਾਲ ਰਲ ਕੇ ਕਰਨ ਵਾਲਾ?
ਤੇ ਡਾਕਟਰ ਨੇ ਤੇ ਆਪੇ ਫਸਣਾ ਫਸਣਾ। ਨਾਲੇ ਆ ਜਿਹੜੀ ਮਾਂ ਬਣੀ ਆ ਨਾ, ਪੈਸੇ ਲੈਣ ਡਈ ਆਈ ਤੇ ਲੈ ਗਈ, ਗਈ ਨੀ ਆ, ਮੈਂ ਗਈ ਆ ਆਪਣੀ ਧੀ ਕੋ ਰਹਿਣ ਡਈ, ਸਾਂਭਣ ਡਈ, ਨਾਲੇ ਪਤਾ ਲੱਗੂਗਾ ਹੁਣ
ਕੋਈ ਨੀ।
ਚਲੋ ਕੋਈ
ਕਿਵੇਂ ਨਹੀਂ ਮੇਰੇ ਵੱਲ ਕੌੜਾ ਕੌੜਾ ਜਿਹਾ ਨਿਗਾਹ ਮਿਲਾਉਣ ਜੋਗੀ ਤੇ ਰਹੀਆਂ ਨਹੀਂ ਦੋਵੇਂ ਹੀ।
ਹੂੰ।
ਚਲੋ ਮਾਸੀ ਚੱਲੀਏ ਆਪਾਂ।
ਚਲੋ ਉੱਠ ਉੱਠ।
ਕਿੱਥੇ ਜਾਣਾ ਵਾ?
ਕਿੱਥੇ ਜਾਣਾ? ਮੇਰੇ ਨਾਲ ਜਾਣਾ, ਕਿੱਥੇ ਜਾਣਾ? ਹੁਣ ਕੌਣ ਹੁੰਦੀਆਂ ਤੁਸੀਂ?
ਕਿਤੇ ਨਹੀਂ ਜਾਣਾ ਹੈਗਾ, ਬਹਿਰ ਮਾਰਨਾ।
ਮੈਂ ਜਾਣਾ ਆਪਣੀ ਮਾਸੀ ਨਾਲ।
ਜਾਣਾ ਵਾ ਮਾਸੀ ਦਾ।
ਨਹੀਂ ਨਹੀਂ, ਚੁੱਪ ਕਰਕੇ ਬਹਿ ਜਾ ਪੁੱਤ। ਆਹੋ, ਮੇਰੀ ਗੱਲ ਸੁਣ,
ਇੱਧਰ ਨੂੰ ਹੋ ਤੂੰ, ਚੱਲ ਪੁੱਤ ਤੂੰ
ਮਾਸੀ ਤੂੰ ਮਾਰਨਾ ਪੈਣਾ।
ਇੱਕ ਮਿੰਟ ਮੇਰੀ ਗੱਲ ਸੁਣੋ ਭੈਣ ਜੀ,
ਨਹੀਂ ਜਾਣ ਦੇਣੀ, ਅਸੀਂ ਨਹੀਂ ਜਾਣ ਦੇਣੀ ਹੈਗੀ।
ਕਿਉਂ ਨਹੀਂ ਜਾਣਾ? ਮੈਂ ਤੇ ਜਾਣਾ।
ਨਾ, ਨਹੀਂ ਜਾਣਾ, ਬਹਿ ਜਾ ਆਰਾਮ ਨਾਲ।
ਮਾਸੀ ਤੁਸੀਂ ਪੁਲਿਸ ਲਿਆਓ ਫਿਰ, ਐਦਾਂ ਨਹੀਂ ਗੱਲ ਬਣਨੀ।
ਇੱਧਰ ਹੋ ਜਾਓ ਆਪਣੇ ਆਪ ਹੀ, ਚੰਗੀ ਗੱਲ ਆ।
ਮੇਰੀ ਗੱਲ ਸੁਣ ਲਓ।
ਮੇਰੀ ਗੱਲ ਸੁਣੋ, ਇਹ ਨਹੀਂ ਆਪਾਂ ਜਾਣ ਦੇਣੀ, ਠੀਕ ਆ ਨਾ?
ਤੂੰ ਕੌਣ ਹੁੰਨੀ ਆ?
ਤੁਸੀਂ ਆਏ ਜੋ ਮਿਲ ਕੇ ਤੇ ਚੱਲ ਜਾਓ, ਜਾਣ ਨਹੀਂ ਆਪਾਂ ਦੇਣੀ, ਨਹੀਂ
ਕਿਉਂ?
ਅੱਛਾ,
ਜਾਣ ਦੇਣਾ।
Sukhfateh ਉੱਠ ਤੇ ਤੂੰ ਬਦ
ਨਾ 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 ਨਾ, ਪਰਾਂ ਹੋ।
ਮਾਸੀ ਤੁਸੀਂ ਲਾਓ ਫੋਨ ਪੁਲਿਸ ਵਾਲਿਆਂ ਨੂੰ ਫਿਰ।
ਮੇਰੀ ਗੱਲ ਸੁਣੋ,
ਫਿਰ ਨਹੀਂ ਆ ਜਾਣਾ, ਨਹੀਂ ਆਉਣਾ ਇਹ ਦੱਸ ਦੋ।
ਅਸੀਂ ਲਾਓ ਨਹੀਂ ਦੇਣੀ, ਮੈਂ ਜਾਣ ਨਹੀਂ ਦੇਣੀ ਬਸ।
ਚਲੋ ਠੀਕ ਆ ਫਿਰ,
ਹਾਂ।
ਮੈਂ ਇੱਕ ਮਿੰਟ ਮਾਸੀ ਰੁਕਿਓ, ਅੱਗੇ ਤੇ ਮੈਂ ਤੁਹਾਡੇ ਤੇ ਕੇਸ ਨਹੀਂ ਕਰਨਾ, ਮੈਂ ਰਹਿਣ ਤਾਂ ਹੀ ਵੀ ਚੱਲ ਆਪੇ ਤੁਹਾਨੂੰ ਰੱਬ ਸਜ਼ਾ ਦੋ, ਮੈਨੂੰ ਮਜਬੂਰ ਨਾ ਕਰਿਓ ਆਪਣੇ ਤੇ ਕੇਸ ਕਰਾਉਣ ਨੂੰ। ਜੋ ਹੋ ਗਿਆ ਛੱਡੋ, ਮੈਨੂੰ ਮੇਰਾ ਬੱਚਾ ਚਾਹੀਦਾ, ਉਹ ਮੇਰੀ ਮਾਸੀ ਨੇ ਦਵਾ ਦੇਣਾ। ਬਾਕੀ ਸਾਰਾ ਕੁਝ ਮੈਂ ਇੱਥੇ ਹੀ ਛੱਡਦੀ ਆ, ਤੁਹਾਡੇ ਅਗਾੜੀ ਜੋੜੇ ਹੱਥ,
ਉੱਠ।
ਚੱਲ ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਬਖਸ਼ ਦੋ ਮੈਨੂੰ, ਮੇਰੀ ਜ਼ਿੰਦਗੀ ਜੀ ਲੈਣ ਦੋ।
ਮੈਂ ਪੁੱਤ, ਮੈਂ ਮੰਨਦੀ ਸੀ ਗਲਤੀ ਹੋ ਗਈ ਆ, ਪਰ ਗਾਂਹ ਨਹੀਂ ਹੁੰਦੀ ਗਲਤੀ, ਤੂੰ ਆਰਾਮ ਨਾਲ ਬਹਿ ਕੇ
ਚੱਲ
ਮੈਂ ਤੁਹਾਨੂੰ ਕਿਹਾ ਬਸ ਮੈਨੂੰ ਬਖਸ਼ ਦੋਗੇ, ਸਾਰੀ ਉਮਰ ਮੇਰੀ ਜ਼ਿੰਦਗੀ ਦਾ ਫੈਸਲਾ ਤੁਸੀਂ ਲੈਣਾ ਵਾ।
ਵਾਸਤੇ ਜਾ।
ਮੈਨੂੰ ਕਿਤੇ ਪੁੱਛਿਆ ਨਹੀਂ ਵੀ ਕਿੱਥੇ ਤੇਰਾ ਬੱਚਾ ਵੇਚਦੀ ਆ, ਤੂੰ ਰੱਖਣਾ ਕਿ ਨਹੀਂ ਰੱਖਣਾ ਹੈ। ਬਸ ਕਰੋ, ਮੈਨੂੰ ਹੁਣ ਜਾ ਲੈਣ ਦੋ, ਬਸ ਕਰੋ, ਮੇਰੇ ਕੋਲ ਨਹੀਂ ਜੇ ਹੋਰ ਸਿਹਾ ਜਾਂਦਾ। ਚਲੋ ਮਾਸੀ ਚੱਲੀਏ।
ਚੱਲ ਪੁੱਤ ਉੱਠ ਹੁਣ, ਇਹ ਜਾਣ ਦੋ, ਬਾਹਾਂ ਨਾ ਫੜੋ, ਜਾਣ ਦੋ।
ਜਦੋਂ ਤੁਹਾਨੂੰ ਮੈਂ ਹੁਣ ਵੀ ਕਿਹਾ, ਬੋਲੋ ਹੁਣ, ਜਾਂਦੀ ਵਾਰੀ ਵੀ ਦੱਸ ਦੋ ਕੀ ਕਿਸਣਾ ਹੁਣ।
ਮੈਂ ਕਹਿਣ ਡਈ ਪੁੱਤ, ਚਲੋ ਅਸੀਂ ਮੰਨਦੇ ਵੀ ਸਾਰੇ ਗਲਤੀਆਂ ਸਾਡੇ ਕੋਲ ਹੋ ਗਈਆਂ, ਪਰ ਹੁਣ ਆਪਣੇ ਘਰ ਆਰਾਮ ਨਾਲ ਬਹਿ ਕੇ ਤੇ ਵਸ, ਹੁਣ ਅੱਗੇ ਤੋਂ ਕੋਈ ਗਲਤੀ ਨਹੀਂ ਹੁੰਦੀ ਹੈਗੀ।
ਮੇਰੀ ਗੱਲ ਸੁਣੋ,
ਜਿਹੜੀ ਜਿਹੜੀ ਚੀਜ਼ ਦੀ ਤੈਨੂੰ ਕਮੀ ਜੋ ਸਾਰੇ, ਚਲ ਬੱਚਾ ਵੀ ਤੇਰਾ ਵੇਖਦੇ ਆ।
ਬਸ ਉਹ ਆਪ ਮੈਂ ਹੁਣ ਆਪੇ ਲੱਭ ਲੂ। ਜੇ ਤੁਹਾਡੇ ਤੋਂ ਤੁਹਾਡਾ ਸਭ ਹੀ ਜੁਦਾ ਕਰਾਂ ਤੇ ਫਿਰ ਤੁਸੀਂ ਆਪਣੇ ਵੱਲੋਂ ਸੋਚੋ ਨਾ ਕੀ ਬੀਤੂ ਤੁਹਾਡੇ ਤੇ। ਏਦਾਂ ਹੀ ਆ ਮੇਰੇ ਨਾਲ, ਮੈਨੂੰ ਤਾਂ ਉਹਨੂੰ ਗੋਦੀ 'ਚ ਪਾ ਕੇ ਵੀ ਨਹੀਂ ਖਿਡਾਉਣ ਦਿੱਤਾ ਤੁਸੀਂ, ਉਹਦੀ ਸ਼ਕਲ ਤੱਕ ਨਹੀਂ ਵੇਖਣ ਦਿੱਤੀ। ਮੈਨੂੰ ਇਹੀ ਕਹਿ ਛੱਡਿਆ ਤੂੰ ਸੁਪਨਾ ਵੇਖਿਆ, ਤੇਰੇ ਨਾਲ ਸਭ ਕੁਝ ਹੋਇਆ ਹੀ ਨਹੀਂ। ਬਸ ਕਰੋ, ਬਹੁਤ ਹੋ ਗਿਆ ਹੁਣ, ਬਹੁਤ ਹੋ ਗਿਆ।
ਚੱਲ ਪੁੱਤ। ਮੇਰੀ ਇੱਕ ਗੱਲ ਸੁਣ ਲਓ ਭੈਣ ਜੀ, ਆਖਣ ਨੂੰ ਤਾਂ ਮੇਰਾ ਜੀ ਨਹੀਂ ਕਰਦਾ। ਕਾਗਜ਼ ਘੱਲਦੀ ਆਂ ਮੈਂ ਤਲਾਕ ਦੇ, ਮੁੰਡੇ ਆਪਣੇ ਨੂੰ ਕਹੀਂ ਸਾਈਨ ਕਰਦੇ, ਠੀਕ ਆ? ਜੇ ਨਹੀਂ ਸਾਈਨ ਕੀਤੇ ਨਾ, ਫੇਰ ਵੇਖੋ ਤੁਹਾਡਾ ਹਾਲ ਕੀ ਹੁੰਦਾ। ਤੁਸੀਂ ਤਾਂ ਗਿੱਜੀਆਂ ਪਤਾ ਨਹੀਂ ਕਿਹਦੀਆਂ।
ਹਾਏ ਹਾਏ, ਮੱਤ ਤੇ ਪਰਦਾ ਪੈ ਗਿਆ ਰੱਬਾ, ਅਸੀਂ ਲਾਲਚ ਵਿੱਚ ਆ ਗਏ, ਮੇਰੇ ਤੇ ਪੁੱਤ ਦਾ ਘਰ ਹੀ ਉੱਜੜ ਗਿਆ। ਹੁਣ ਦੱਸ ਅਸੀਂ ਕੀ ਕਰਾਂਗੇ?
ਚੱਲ ਭੈਣ ਜੀ, ਇੰਨਾ ਸੋਚੋ ਨਾ ਹੁਣ।
ਚੁੱਪ ਕਰ ਜਾ ਭੈਣ ਜੀ, ਤੁਸੀਂ ਸਾਰੇ ਤੁਹਾਡੇ ਪੁਆੜੇ ਨੇ, ਤੁਹਾਡੇ ਸਾਰੇ ਮਿਹਰਬਾਨੀਆਂ ਨੇ।
ਦੱਸ ਮੈਂ ਕੀ ਕਰਤਾ?
ਆਹੋ, ਤੁਸੀਂ ਕੀਤਾ ਸਾਰਾ ਕੁਝ ਕੇ
ਲੈ ਹੁਣ ਮੇਰੇ ਦੁਆਲੇ ਹੋ ਗਈ, ਆਂਦੀ ਮੈਂ ਕੀਤਾ।
ਹੋਰ ਕਿ ਤੁਸੀਂ ਕੀਤਾ। ਮੈਂ ਤਾਂ ਉਹ ਤੇ ਗੱਲ ਆ, ਲੋਕੀ ਸਾਰੇ ਸਿਆਣੇ ਕਹਿੰਦੇ ਵੀ ਮੂਲ ਵੇ ਪਿਆ, ਤੁਸੀਂ ਮੈਨੂੰ ਸਾਰੇ ਵਿੱਚੇ ਲਾਲਚ ਦੇਈ ਜਾਂਦੇ ਤੇ ਮੈਂ ਆਪਣੇ ਪੁੱਤ ਦਾ ਘਰ ਉਜਾੜ ਕੇ ਤੇ ਬਹਿ ਗਈ ਆ। ਤੁਸੀਂ ਤਾਂ ਆਪਣੇ ਘਰ ਚੱਲਦੇ, ਮੈਨੂੰ ਪਤਾ ਨਾ ਮੇਰੇ ਨਾਲ ਕੀ ਬੀਤਣੀ ਆ।
ਹੁਣ ਕੀ ਕਰ ਸਕਦੇ ਹੁਣ ਫਿਰ? ਹੁਣ?
ਕਰ ਕੀ ਸਕਦੇ ਆ? ਉਹਦੀ ਵੀ ਗੱਲ ਸਹੀ ਹੈ ਕਿ ਜੇ ਸਾਡੇ ਕੋਲ ਕੋਈ ਧੀ ਪੁੱਤ ਖੋਵੇ ਹਾਂ ਤਾਂ ਸਾਡੇ ਤੇ ਕੀ ਬੀਤਦੀ ਆ। ਫਿਰ ਵੀ ਵਿਚਾਰੀ ਦਾ ਮਾਸਾ ਕੁ ਜਿੰਨਾ ਨਾ ਉਹਨੇ ਵੇਖਿਆ ਨਾ ਵੇਖਿਆ ਤਾਂ ਉਦਾਂ ਹੀ ਦੇ ਦਿੱਤਾ, ਉਹਦੇ ਤੇ ਕੀ ਬੀਤਦੀ ਆ ਤਾਂ।